ਹੈ ਪਹਿਲਾਂ ਤੁਹਾਡਾ, ਤੁਸੀਂ ਸਮਾਂ ਦੇਣ ਲਈ ਤੁਹਾਡਾ ਧੰਨਵਾਦ।
ਬਹੁਤ ਬਹੁਤ ਸ਼ੁਕਰੀਆ ਜੀ।
ਮੈਂ ਤੁਹਾਨੂੰ
ਸਾਰੇ ਹੀ
ਹਾਂਜੀ।
ਮਾਂ ਬੋਲੀ ਪਿਆਰ ਕਰਨ ਵਾਲੇ ਸਾਰੇ ਹੀ ਪਿਆਰਿਆਂ ਨੂੰ ਅੱਜ ਦੇ ਦਿਹਾੜੇ ਕੌਮਾਂਤਰੀ ਮਾਂ ਬੋਲੀ ਦਿਵਸ ਦੀਆਂ ਬਹੁਤ ਬਹੁਤ ਮੁਬਾਰਕਾਂ ਜੀ।
ਤੁਹਾਡੇ ਤੋਂ ਪਹਿਲਾਂ ਨਾ ਮੈਂ ਇੰਨੇ ਕੁ ਸ਼ਬਦਾਂ ਦੀ ਸਾਂਝ ਪਾਈ ਸੀ, ਮੈਂ ਕਿਹਾ ਸੋਸ਼ਲ ਮਾਧਿਅਮ ਤੇ ਅਸੀਂ ਅੱਜ ਸਾਰੇ ਮਾਂ ਬੋਲੀ ਦੇ ਲਾਡਲੇ ਪੁੱਤਰ ਬਣਾਂਗੇ, ਮਾਂ ਬੋਲੀ ਦੇ ਨਾਂ ਦੇ ਵਿੱਚ ਨਾਅਰੇ ਮਾਰਾਂਗੇ। ਸਵੇਰ ਹੁੰਦਿਆਂ ਹੁੰਦਿਆਂ ਇਹ ਮੁੱਦਾ, ਇਹ ਮਸਲਾ ਗਵਾਚ ਜਾਣਾ, ਕਿਸੇ ਹੋਰ ਮੁੱਦੇ ਨੇ, ਮਸਲੇ ਨੇ ਥਾਂ ਲੈ ਲੈਣੀ ਹੈ। ਹੌਲੀ ਹੌਲੀ ਉਹਨੂੰ ਮੁੱਦਾ ਬਣਾ ਕੇ ਸਾਡੇ ਸਾਹਮਣੇ ਪੇਸ਼ ਕਰ ਦਿੱਤਾ ਜਾਂਦਾ ਹੈ ਤਾਂ ਕਿ ਤੁਸੀਂ ਅਸਲੀ ਜਿਹੜਾ ਮੁੱਦਾ ਉਹ ਤੋਂ ਕੋਹਾਂ ਦੂਰ ਰਹੋ। ਇਹ ਵਰਤਾਰਾ ਅੰਗ ਸੰਗ ਵਾਪਰ ਰਿਹਾ ਹੈ। ਸ਼ੁਰੂਆਤ ਆਪਾਂ ਇੱਥੋਂ ਕਰ ਲੈਂਦੇ ਹਾਂ। ਮਾਂ ਬੋਲੀ ਦਿਵਸ, ਕੌਮਾਂਤਰੀ ਮਾਂ ਬੋਲੀ ਦਿਵਸ ਦੀ ਮਹੱਤਤਾ ਕੀ ਹੈ? ਤੁਸੀਂ ਵੈਸੇ ਵੀ ਅੱਜ ਗੱਲਬਾਤ ਕਰਕੇ ਹਟੇ ਹੋ, ਗਵਰਨਮੈਂਟ ਕਾਲਜ ਦੇ ਵਿੱਚ, ਪਬਲਿਕ ਕਾਲਜ ਸਮਾਣਾ ਦੇ ਵਿੱਚ ਤੁਸੀਂ ਪੜ੍ਹਾਉਂਦੇ ਹੋ, ਸਿੱਧੇ ਤੌਰ ਤੇ ਜਵਾਨੀ ਨਾਲ, ਯੂਥ ਨਾਲ, ਜਿਨ੍ਹਾਂ ਦੇ ਸਿਰ ਤੇ ਸਮਾਜ ਦੀ ਹੋਂਦ ਹੈ, ਉਹਨਾਂ ਨਾਲ ਤੁਹਾਡਾ ਰਾਬਤਾ ਹੈ। ਮਹੱਤਤਾ ਦੱਸ ਦਿਓ ਯਾਰ, ਕੀ ਹੈ ਅੱਜ ਦੇ ਦਿਨ ਦੀ?
ਦੇਖੋ ਜੀ, ਜਿਹੜੀ ਮਾਂ ਬੋਲੀ ਹੁੰਦੀ ਹੈ, ਮਾਂ ਬੋਲੀ ਸਾਡੀ ਪਹਿਚਾਣ ਹੁੰਦੀ ਹੈ। ਮਾਂ ਬੋਲੀ ਕਰਕੇ ਅਸੀਂ ਹਾਂ। ਜੇ ਸਾਨੂੰ ਕੋਈ ਜਾਣਦਾ ਤਾਂ ਸਾਡੀ ਮਾਂ ਬੋਲੀ ਕਰਕੇ ਜਾਣਦਾ ਆ।
ਜੀ।
ਤੇ ਅੱਜ ਦਾ ਜਿਹੜਾ ਦਿਹਾੜਾ, ਉਹ ਸਾਨੂੰ ਆਪਣੀ ਮਾਂ ਬੋਲੀ ਪ੍ਰਤੀ ਪਿਆਰ ਕਰਨ ਦਾ ਇੱਕ ਸੁਨੇਹਾ ਦਿੰਦਾ ਆ। ਇਹ ਨਹੀਂ ਕਹਿੰਦੇ ਕਿ ਹਰ ਵਿਅਕਤੀ ਜਿਹਦੀ ਜਿਹੜੀ ਵੀ ਮਾਂ ਬੋਲੀ ਆ, ਜਿਹੜੇ ਵੀ ਉਹ ਰਾਜ ਦੇ ਵਿੱਚ ਰਹਿ ਰਿਹਾ, ਚਾਹੇ ਉਹ ਬੰਗਾਲ ਦਾ, ਉਹਦੀ ਬੰਗਾਲੀ ਆ, ਤਾਮਿਲ ਵਿੱਚ ਰਹਿ ਰਿਹਾ, ਉਹਦੀ ਤੇਲਗੂ ਆ, ਤਾਮਿਲ ਭਾਸ਼ਾ ਆ, ਆਂਧਰਾ ਵਾਲਿਆਂ ਦੀ ਤੇਲਗੂ ਆ, ਜਿੱਥੇ ਵੀ ਆ, ਅਸੀਂ ਪੰਜਾਬ ਵਿੱਚ ਰਹਿ ਰਹੇ ਹਾਂ ਤੇ ਸਾਡੀ ਮਾਂ ਬੋਲੀ ਪੰਜਾਬੀ ਆ। ਤੇ ਅੱਜ ਦਾ ਦਿਹਾੜਾ ਜਿਹੜਾ ਹੈਗਾ, ਉਹਨਾਂ ਸ਼ਹੀਦਾਂ ਨੂੰ ਸਮਰਪਿਤ ਆ ਜਿਨ੍ਹਾਂ ਨੇ ਆਪਣੀ ਮਾਂ ਬੋਲੀ ਦੀ ਖਾਤਰ, ਆਪਣੀ ਮਾਂ ਬੋਲੀ ਨੂੰ ਆਪਣੇ ਰਾਜ ਦੇ ਵਿੱਚ ਲਾਗੂ ਕਰਵਾਉਣ ਦੇ ਵਾਸਤੇ ਆਪਣੀਆਂ ਜਾਨਾਂ ਤੱਕ ਵਾਰ ਦਿੱਤੀਆਂ ਗਈਆਂ। ਇਹ ਸਵਾਲ ਹੋਇਆ ਕਿ ਜਦੋਂ ਦੇਸ਼ ਦੀ ਵੰਡ ਹੋਈ, ਆਪਾਂ ਸਾਰੇ ਹੀ ਜਾਣਦੇ ਹਾਂ ਕਿ ਜਿਹੜਾ ਪੰਜਾਬੀ, ਆਪਾਂ ਪੰਜਾਬੀ ਭਾਸ਼ਾ ਦੀ ਜੇ ਗੱਲ ਕਰੀਏ ਤੇ ਪੰਜਾਬੀ ਪੰਜ ਦਰਿਆਵਾਂ ਦੀ ਭਾਸ਼ਾ ਆ। ਚਾਹੇ 1947 ਦੇ ਵਿੱਚ ਸਾਡੀ ਵੰਡ ਹੋ ਜਾਂਦੀ ਆ, ਪੰਜਾਬ ਦੀ ਵੰਡ, ਪਰ ਜਿਹੜੇ ਪੰਜਾਬੀ ਸਾਡੇ ਉੱਧਰ ਰਹਿ ਰਹੇ ਨੇ ਜਾਂ ਜਿਹੜੇ ਸਾਡੇ ਪੰਜਾਬੀ ਇੱਧਰ ਰਹਿ ਰਹੇ ਨੇ, ਸਾਡੀ ਸਾਰਿਆਂ ਦੀ ਸਾਂਝੀ ਜਿਹੜੀ ਮਾਂ ਬੋਲੀ ਆ, ਉਹ ਪੰਜਾਬੀ ਆ। 1947 ਦੇ ਵਿੱਚ ਤੋਂ ਬਾਅਦ ਜਦੋਂ ਇੱਧਰੋਂ ਦੇਸ਼ ਦੀ ਵੰਡ ਹੋ ਗਈ ਕਿ ਇੱਕ ਪਾਸੇ ਸਾਡੀ ਪੰਜਾਬੀ ਬੋਲਦੇ ਇਲਾਕੇ ਪਾਕਿਸਤਾਨ ਦੇ ਵਿੱਚ, ਉਹ ਦੂਸਰੇ ਪਾਸੇ ਚਲੇ ਗਏ, ਜਿਹਨੂੰ ਅਸੀਂ ਕਹਿੰਦੇ ਹਾਂ ਪੱਛਮੀ ਪੰਜਾਬ ਦੇ ਵਿੱਚ ਰਹਿ ਗਏ। ਤੇ ਦੂਸਰੇ ਪਾਸੇ ਜਿਹੜਾ ਬੰਗਲਾਦੇਸ਼ ਸੀ, ਬੰਗਲਾਦੇਸ਼ ਦੇ ਵਿੱਚ ਜਿਹੜੇ ਬਹੁਤੇ ਲੋਕ ਸੀ, ਉਹ ਬੰਗਲਾ ਭਾਸ਼ਾ ਬੋਲਦੇ ਸੀ। ਪਰ ਹੋਇਆ ਕੀ ਕਿ ਉੱਥੋਂ ਦੀ ਜਿਹੜੀ ਰਾਜ ਭਾਸ਼ਾ ਸੀ, ਉਰਦੂ ਬਣੀ।
ਉਰਦੂ ਨੂੰ ਲਾਗੂ ਕੀਤਾ ਗਿਆ ਤੇ ਜਿਹੜੇ ਬੰਗਲਾ ਨੂੰ ਪਿਆਰ ਕਰਨ ਵਾਲੇ ਲੋਕ ਸਨ, ਉਹਨਾਂ ਨੇ ਕਿਹਾ, ਉਹਨਾਂ ਨੇ ਇੱਕ ਲੜਾਈ ਲੜੀ ਕਿ ਇੱਕ ਅੰਦੋਲਨ ਚਲਾਇਆ ਕਿ ਸਾਡੀ ਜਿਹੜੀ ਰਾਜ ਦੀ ਭਾਸ਼ਾ ਹੈਗੀ ਹੈ, ਉਹ ਵੀ ਲੋਕਾਂ ਵਾਲੀ ਭਾਸ਼ਾ ਹੋਣੀ ਚਾਹੀਦੀ ਹੈ, ਲੋਕਾਂ ਵਾਲੀ ਭਾਸ਼ਾ ਜਾਣੀ ਕਿ ਬੰਗਲਾ ਭਾਸ਼ਾ ਹੋਣੀ ਚਾਹੀਦੀ ਹੈ। ਜਿਉਂ ਹੀ ਉਹਨਾਂ ਨੇ ਇਹ ਅੰਦੋਲਨ ਸ਼ੁਰੂ ਕੀਤਾ ਤਾਂ ਉਸ ਸਮੇਂ ਦੇ ਜਿਹੜੀ ਰਾਜ ਸੱਤਾ ਸੀ, ਉੱਥੋਂ ਦੇ ਹਾਕਮ ਸਨ, ਉਹਨਾਂ ਨੇ ਉਹਨਾਂ ਵਿਦਿਆਰਥੀਆਂ ਨੂੰ, ਸਭ ਤੋਂ ਵੱਡੀ ਗੱਲ ਤਾਂ ਇਹ ਹੈ ਕਿ ਉਸ ਭਾਸ਼ਾ ਪ੍ਰਤੀ ਇੱਕ ਮੋਹ ਦਾ ਇਜ਼ਹਾਰ ਕਰਨ ਵਾਲੇ ਤੇ ਅੱਗੇ ਆਉਣ ਵਾਲੇ ਜਿਹੜੇ ਸਨ, ਉਹ ਸਾਡੇ ਵਿਦਿਆਰਥੀ ਸਨ। ਵਿਦਿਆਰਥੀਆਂ ਨੇ ਅੱਗੇ ਆ ਕੇ ਅੰਦੋਲਨ ਸ਼ੁਰੂ ਕੀਤਾ ਤੇ ਉੱਥੋਂ ਦੇ ਹਾਕਮਾਂ ਨੇ ਸੋਚਿਆ ਕਿ ਇਹ ਅੰਦੋਲਨ ਕਿਤੇ ਵੱਡਾ ਹੀ ਨਾ ਹੋ ਜੇ, ਵੱਧ ਹੀ ਨਾ ਜਾਵੇ ਕਿਤੇ, ਸਾਨੂੰ ਆਪਣਾ ਜਿਹੜਾ ਲਾਹਾ ਅਸੀਂ ਲੈ ਰਹੇ ਆ, ਜਿਹੜੀ ਸਾਡੀ ਰਾਜ ਭਾਸ਼ਾ ਆ, ਉਸ ਤੋਂ ਬੇਮੁਖ ਹੋ ਕੇ ਲੋਕਾਂ ਦੀ ਭਾਸ਼ਾ ਨੂੰ ਹੀ ਦਰਜਾ ਦਰਬਾਰ ਵਿੱਚ ਨਾ ਦਿੱਤਾ ਜਾਵੇ, ਦਰਬਾਰੀ ਭਾਸ਼ਾ ਨਾ ਬਣਾਇਆ ਜਾਵੇ। ਉਹਨਾਂ ਨੇ ਉਹਨਾਂ ਵਿਦਿਆਰਥੀਆਂ ਦੇ ਉੱਤੇ ਗੋਲੀ ਚਲਾ ਦਿੱਤੀ ਤੇ ਜਿਹੜੇ ਪੰਜ ਵਿਦਿਆਰਥੀ ਸੀ ਉਹ ਸ਼ਹੀਦ ਹੋ ਗਏ। ਕਿਉਂਕਿ ਹਰ ਸਮੇਂ ਦੀਆਂ ਸਰਕਾਰਾਂ ਇਹੀ ਚਾਹੁੰਦੀਆਂ ਨੇ ਕਿ ਰਾਜ ਦੀ ਭਾਸ਼ਾ ਹੋਰ ਹੋਵੇ ਤੇ ਲੋਕਾਂ ਦੀ ਭਾਸ਼ਾ ਹੋਰ ਹੋਵੇ। ਤੇ ਉਸ ਦਿਨ ਤੋਂ ਲੈ ਕੇ ਜਿਹੜਾ ਇਹ ਦਿਨ ਸੀ, ਇਹ ਉਹਨਾਂ ਸ਼ਹੀਦਾਂ ਨੂੰ ਸਮਰਪਿਤ ਦਿਨ ਮਨਾਇਆ ਜਾਂਦਾ ਹੈ ਜਿਨ੍ਹਾਂ ਨੇ ਆਪਣੀ ਮਾਂ ਬੋਲੀ ਦੇ ਵਾਸਤੇ ਆਪਣੀਆਂ ਜਾਨਾਂ ਤੱਕ ਦਿੱਤੀਆਂ। ਜੋ ਉਸ ਬੋਲੀ ਨੂੰ, ਜਿਹੜੀ ਭਾਸ਼ਾ ਨੂੰ ਲਾਗੂ ਕਰਾਉਣ ਦੇ ਲਈ ਲੋਕ ਲਗਾਤਾਰ ਸੰਘਰਸ਼ ਕਰਦੇ ਰਹੇ ਤੇ ਗੱਲ ਇੱਥੋਂ ਤੱਕ ਕੇ ਪਹੁੰਚ ਗਈ ਕਿ 1999 ਦੇ ਵਿੱਚ ਯੂਨੈਸਕੋ ਨੇ ਇਹ ਕਹਿ ਕੇ ਕਿ ਹੁਣ ਜਿਹੜੇ ਲੋਕ ਆਪਣੀ ਮਾਂ ਬੋਲੀ ਵਾਸਤੇ ਕਰ ਰਹੇ ਨੇ, ਸੰਘਰਸ਼ ਕਰ ਰਹੇ ਨੇ, ਉਹ ਲਗਾਤਾਰ ਇੱਕ ਦਿਹਾੜਾ ਮੰਗ ਰਹੇ ਨੇ ਆਪਣੀ ਮਾਂ ਬੋਲੀ ਨੂੰ ਲਾਗੂ ਕਰਨ ਦੇ ਲਈ, ਤੇ ਉਹਨਾਂ ਨੇ 21 ਫਰਵਰੀ ਦਾ ਦਿਨ ਜਿਹੜਾ ਦੇ ਦਿੱਤਾ ਸੀ, ਇਹ ਸਾਰੇ ਵਿਸ਼ਵ ਦੇ ਵਿੱਚ ਜਿਹੜਾ ਹੈਗਾ ਮਾਂ ਬੋਲੀ ਦਿਵਸ ਦੇ ਤੌਰ ਤੇ ਮਨਾਇਆ ਜਾਏਗਾ। ਇੱਥੇ ਸਵਾਲ ਸਾਡੇ ਸਾਹਮਣੇ ਅਹਿਮ ਖੜਾ ਹੁੰਦਾ ਏ, ਕਿਉਂਕਿ ਮੁਲਕਾਂ ਦੀ ਭਾਸ਼ਾ, ਜਿਹੜੀ ਲੋਕਾਂ ਦੀ ਭਾਸ਼ਾ ਤੇ ਰਾਜ ਦੀ ਭਾਸ਼ਾ ਇੱਕ ਹੈਗੀ ਏ, ਉਸ ਦੇਸ਼ ਨੇ ਬਹੁਤ ਹੀ ਜ਼ਿਆਦਾ ਵਿਕਾਸ ਕੀਤਾ ਏ। ਤੇ ਜਿਨ੍ਹਾਂ ਦੇਸ਼ਾਂ ਦੇ ਵਿੱਚ ਰਾਜ ਦੀ ਭਾਸ਼ਾ ਹੋਰ ਤੇ ਲੋਕਾਂ ਦੀ ਭਾਸ਼ਾ ਹੋਰ ਹੈ, ਉਹਨਾਂ ਦੇਸ਼ਾਂ ਦੇ ਵਿੱਚ ਜਿਹੜੀ ਦੇਸ਼ ਦਾ ਓਨਾ ਵਿਕਾਸ ਨਹੀਂ ਹੋਇਆ ਹੈਗਾ। ਜਿਵੇਂ ਸਪੋਜ਼ ਕਰੇ ਆਪਾਂ ਆਪਣੇ ਦੇਸ਼ ਦੀ ਵੀ ਗੱਲ ਕਰ ਲਈਏ, ਜਿਹੜੀ ਇਹ ਦਿਹਾੜਾ ਆ, ਇਹ ਸਾਨੂੰ ਆਪਣੀ ਮਾਂ ਬੋਲੀ ਪ੍ਰਤੀ ਪਿਆਰ ਕਰਨਾ ਸਿਖਾਉਂਦਾ ਆ, ਸਾਨੂੰ ਇਹ ਸਿਖਾਉਂਦਾ ਹੈ ਕਿ ਅਸੀਂ ਆਪਣੀ ਪਹਿਚਾਣ ਨੂੰ ਕਿਸ ਤਰ੍ਹਾਂ ਕਾਇਮ ਰੱਖਣਾ ਆ।
ਸਵਾਲ ਇੱਥੇ ਫਿਰ ਉਹੀ ਖੜ੍ਹਾ ਹੋ ਜਾਂਦਾ ਏ ਕਿ ਜਿੰਨਾ ਚਿਰ ਜੇਕਰ ਸਾਡੀ ਪਹਿਚਾਣ ਖਤਮ ਹੋ ਗਈ, ਜੇਕਰ ਸਾਡੇ ਕੋਲ ਸਾਡੀ ਭਾਸ਼ਾ ਹੀ ਨਹੀਂ ਰਹੀ, ਤਾਂ ਸਾਡੇ ਜਿਹੜੇ ਅੰਦਰਲੇ ਸੰਵੇਦਨਾ ਹੈਗੀ ਹੈ, ਕਿਉਂਕਿ ਭਾਸ਼ਾ ਇਕੱਲੀ ਇਹ ਨਹੀਂ ਕਿ ਅਸੀਂ ਉਸਨੂੰ ਬੋਲ ਲਿਆ ਤੇ ਦੂਸਰੇ ਸਾਹਮਣੇ ਆਪਣੇ ਹਾਵ ਭਾਵ ਪੇਸ਼ ਕਰਦੇ। ਭਾਸ਼ਾ ਦੇ ਵਿੱਚ ਬਹੁਤ ਕੁਝ ਜੁੜਿਆ ਹੁੰਦਾ, ਇਹਦੇ ਵਿੱਚ ਸਾਡਾ ਇਤਿਹਾਸ, ਇਹਦੇ ਵਿੱਚ ਸਾਡਾ ਸੱਭਿਆਚਾਰ, ਇਹਦੇ ਵਿੱਚ ਸਾਡੀ ਸੰਸਕ੍ਰਿਤੀ ਹੁੰਦੀ ਆ, ਇਹਦੇ ਵਿੱਚ ਸਾਡੀਆਂ ਸੰਵੇਦਨਾਵਾਂ ਹੁੰਦੀਆਂ ਨੇ, ਇਹਦੇ ਵਿੱਚ ਸਾਡੇ ਜਜ਼ਬਾਤ ਹੁੰਦੇ ਨੇ। ਬਹੁਤ ਕੁਝ ਭਾਸ਼ਾ ਦੇ ਵਿੱਚ ਸਮਾਇਆ ਹੁੰਦਾ ਹੈ। ਜੇਕਰ ਅਸੀਂ ਭਾਸ਼ਾ ਤੋਂ ਬੇਮੁਖ ਹੁੰਦੇ ਹੈਗੇ ਹਾਂ ਤਾਂ ਇਹ ਸਾਰਾ ਕੁਝ ਸਾਡੇ ਵਿੱਚੋਂ ਮਨਫੀ ਹੋ ਜਾਂਦਾ ਹੈਗਾ, ਤਾਂ ਅਸੀਂ ਇੱਕ ਉਸ ਦੇਸ਼ ਦੇ ਵਾਸੀ ਕਹਾਉਣ ਦੇ ਕਾਬਲ ਨਹੀਂ ਰਹਿ ਜਾਂਦੇ। ਪਰ ਅੱਜ ਅਸੀਂ ਕੀ ਦੇਖ ਰਹੇ ਹਾਂ, ਜਿਸ ਸਮੇਂ ਦੇ ਵਿੱਚ ਸਾਡੀ ਭਾਸ਼ਾ ਦੇ ਉੱਪਰ ਲਗਾਤਾਰ ਹਮਲੇ ਹੋ ਰਹੇ ਹੋਣ, ਇੱਕ ਪਾਸੇ ਮੰਡੀ ਦੀ ਸੱਭਿਆਚਾਰ ਜਿਸ ਦੇ ਤਹਿਤ ਇੱਕ ਮੰਡੀ ਦੀ ਭਾਸ਼ਾ ਨੂੰ ਪ੍ਰਫੁੱਲਤ ਕੀਤਾ ਜਾ ਰਿਹਾ ਹੋਵੇ, ਤੇ ਉਸ ਸਮੇਂ ਸਾਡੀ ਇਹ ਡਿਊਟੀ ਵੀ ਬਣਦੀ ਹੈ ਕਿ ਅਸੀਂ ਆਪਣੀ ਮਾਤ ਭਾਸ਼ਾ ਦੀ ਅਹਿਮੀਅਤ ਨੂੰ ਪਹਿਚਾਨੀਏ। ਕਿਉਂਕਿ ਜੇ ਅਸੀਂ ਪਿੱਛੇ ਨੂੰ ਇਤਿਹਾਸ ਵੱਲ ਵੀ ਜਾਂਦੇ ਹਾਂ ਤੇ ਸਾਡੇ ਕੋਲ ਸਾਡੀ ਭਾਸ਼ਾ ਦੇ ਵਿੱਚ ਬਹੁਤ ਕੁਝ ਪਿਆ ਏ, ਇੱਕ ਅਮੀਰ ਵਿਰਸਾ ਹੈਗਾ ਆ। ਸਾਡੀ ਭਾਸ਼ਾ ਕਦੇ ਹੀਣੀ ਭਾਸ਼ਾ ਨਹੀਂ, ਪਰ ਸਾਡੇ ਸਮੇਂ ਦੀਆਂ ਸਰਕਾਰਾਂ ਨੇ ਇਹਨਾਂ ਨੂੰ ਇੱਕ ਹੀਣੀ ਭਾਸ਼ਾ, ਇੱਕ ਦੇਸੀ ਭਾਸ਼ਾ ਕਹਿ ਕੇ ਦਰਕਾਰਿਆ ਗਿਆ ਹੈ। ਤੇ ਦੂਸਰੇ ਪਾਸੇ ਸਾਡੀ ਮਾਨਸਿਕਤਾ ਵੀ ਏਦਾਂ ਦੀ ਬਣ ਗਈ ਹੈ ਕਿ ਜਿਸ ਤਰ੍ਹਾਂ ਜੋ ਕੁਛ ਅਸੀਂ ਦੇਖਦੇ ਹਾਂ, ਸਾਨੂੰ ਇਸ ਤਰ੍ਹਾਂ ਲੱਗਦਾ ਕਿ ਪੰਜਾਬੀ ਕੋਈ ਕੰਪੀਟੀਸ਼ਨ ਦੀ ਭਾਸ਼ਾ, ਮੁਕਾਬਲੇ ਦੀ ਭਾਸ਼ਾ ਨਹੀਂ ਹੈ, ਪੰਜਾਬੀ ਕੋਈ ਰੁਜ਼ਗਾਰ ਦੀ ਭਾਸ਼ਾ ਨਹੀਂ ਹੈ, ਰੁਜ਼ਗਾਰ ਦੀ ਭਾਸ਼ਾ ਬਣਾਈ ਵੀ ਨਹੀਂ ਜਾ ਰਹੀ। ਇਹ ਕੁਝ ਸੋਚ ਕੇ ਅੱਜ ਸਾਨੂੰ ਜ਼ਰੂਰਤ ਹੈ ਕਿ ਜੇਕਰ ਅਸੀਂ ਆਪਣੀ ਭਾਸ਼ਾ ਨੂੰ ਨਹੀਂ ਬਚਾ ਸਕਦੇ, ਅਸੀਂ ਆਪਣੇ ਸੱਭਿਆਚਾਰ ਨੂੰ ਨਹੀਂ ਬਚਾ ਸਕਦੇ, ਤਾਂ ਸਾਡੀ ਜਿਹੜੀ ਹੋਂਦ ਆ ਉਹ ਖਤਮ ਹੋਣ ਦੇ ਕਿਨਾਰੇ ਤੇ ਹੈਗੀ ਆ। ਤੇ ਇਸੇ ਕਰਕੇ ਅੱਜ ਦੇ ਦਿਨ ਦੀ ਜਿਹੜੀ ਮਹੱਤਤਾ ਹੈਗੀ, ਖਾਸ ਹੈਗੀ। ਪਰ ਇਸ ਗੱਲ ਨੂੰ ਵੇਖਣ ਤੇ ਬੜਾ ਹਾਸਾ ਵੀ ਆਉਂਦਾ ਆ, ਕਿਉਂਕਿ ਜਦੋਂ ਭਾਸ਼ਾ ਨੇ ਬਚਣਾ ਹੁੰਦਾ ਤਾਂ ਭਾਸ਼ਾ ਨੂੰ ਬਚਾਉਣ ਵਾਲੇ ਜਿਹੜੇ ਲੋਕ ਨੇ ਨਾ, ਉਹੀ ਅੱਗੇ ਆਉਂਦੇ ਨੇ। ਅੱਜ ਸਰਕਾਰੀ ਸੰਸਥਾਵਾਂ ਦੇ ਵਿੱਚ ਦੇਖ ਲਓ, ਉੱਥੇ ਵੀ ਭਾਸ਼ਾ ਦੇ ਨਾਂ ਤੇ ਕਈ ਤਰ੍ਹਾਂ ਦੇ ਜਿਹੜੇ ਨੇ ਸਮਾਗਮ ਹੋ ਰਹੇ ਨੇ। ਦੂਸਰੇ ਪਾਸੇ ਅਸੀਂ ਦੇਖ ਰਹੇ ਹਾਂ ਕਿ ਭਾਸ਼ਾ ਐਕਟ ਕੀ ਹੈ। ਭਾਸ਼ਾ ਐਕਟ ਅਜੇ ਤੱਕ ਵੀ ਉਸੇ ਤਰ੍ਹਾਂ ਪੂਰੀ ਤਰ੍ਹਾਂ ਲਾਗੂ ਹੀ ਨਹੀਂ ਹੋ ਰਿਹਾ। ਅੱਜ ਵੀ ਸਾਡੇ ਦਫ਼ਤਰਾਂ ਦੇ ਵਿੱਚ ਉਸੇ ਤਰ੍ਹਾਂ ਸਖਤਾਈ ਨਹੀਂ ਕੀਤੀ ਜਾ ਰਹੀ। ਅੱਜ ਵੀ ਜਿਹੜੇ ਪਬਲਿਕ ਸਕੂਲ ਨੇ ਉਹਨਾਂ ਦੇ ਵਿੱਚ ਪੰਜਾਬੀ ਭਾਸ਼ਾ ਬੋਲਣ ਦੀ ਮਨਾਹੀ ਆ। ਅੱਜ ਵੀ ਸਾਡੇ ਬੱਚੇ ਜਿਹੜੇ ਨੇ ਉਹ ਪੰਜਾਬੀ ਦੀ ਜਗ੍ਹਾ ਹਿੰਦੀ ਜਾਂ ਅੰਗਰੇਜ਼ੀ ਬੋਲਣਾ ਪਸੰਦ ਕਰਦੇ ਹੈਗੇ ਨੇ, ਕਿਉਂਕਿ ਇਹ ਅਕਸਰ ਵਿੱਦਿਅਕ ਸੰਸਥਾਵਾਂ ਦੇ ਵਿੱਚ ਵੀ ਅਜਿਹਾ ਕੁਛ ਕੀਤਾ ਜਾ ਰਿਹਾ ਹੈਗਾ ਆ। ਤੇ ਜਿੰਨਾ ਚਿਰ ਅਸੀਂ ਆਪਣੀ ਭਾਸ਼ਾ ਦੀ ਰਮਜ਼ ਨੂੰ ਨਹੀਂ ਪਛਾਣਦੇ, ਸਾਡੀ ਭਾਸ਼ਾ ਪ੍ਰਤੀ ਸਾਡੇ ਅੰਦਰੋਂ ਨਹੀਂ ਇਹ ਆਵਾਜ਼ ਖੜੀ ਹੁੰਦੀ, ਤੇ ਉਸ ਆਵਾਜ਼ ਨੂੰ ਪੈਦਾ ਕਰਨ ਦੇ ਵਾਸਤੇ ਉੱਦਾਂ ਦਾ ਇੱਕ ਮਾਹੌਲ ਨਹੀਂ ਪੈਦਾ ਹੁੰਦਾ, ਓਨਾ ਚਿਰ ਅਸੀਂ ਜਿੰਨੇ ਮਰਜ਼ੀ ਸਮਾਗਮ ਕਰੀ ਜਾਈਏ, ਭਾਸ਼ਾ ਜਿਹੜੀ ਹੈ, ਜਿਸ ਤਰ੍ਹਾਂ ਦੀਆਂ ਭਾਸ਼ਾ ਨੂੰ ਸਾਡੇ ਸਾਹਮਣੇ ਚੁਣੌਤੀਆਂ ਨੇ ਅੱਜ ਦੇ ਦੌਰ ਦੇ ਵਿੱਚ, ਉਹਨਾਂ ਦਾ ਅਸੀਂ ਮੁਕਾਬਲਾ ਨਹੀਂ ਕਰ ਪਾਵਾਂਗੇ। ਸਾਨੂੰ ਮਾਨਸਿਕ ਤੌਰ ਤੇ ਵੀ ਤਿਆਰ ਹੋਣਾ ਪਵੇਗਾ ਤੇ ਸਾਨੂੰ ਜਿਹੜਾ ਵਰਤਾਰਾ ਸਾਡੀ ਭਾਸ਼ਾ ਦੇ ਰਸਤੇ ਦੇ ਵਿੱਚ ਖੜਾ ਹੈ, ਉਸ ਦੇ ਨਾਲ ਵੀ ਮੁਕਾਬਲਾ ਕਰਨ ਦੇ ਵਾਸਤੇ ਅੱਗੇ ਆਉਣਾ ਪਏਗਾ। ਸਾਨੂੰ ਜਿਹੜਾ ਭਾਸ਼ਾ ਐਕਟ ਜਿਹੜਾ ਹੈਗਾ, ਉਹਨੂੰ ਵੀ ਪੂਰੀ ਤਰ੍ਹਾਂ ਜ਼ੋਰ ਦੇ ਨਾਲ ਲਾਗੂ ਕਰਵਾਉਣਾ ਪਵੇਗਾ। ਜੇਕਰ
ਕਾਕੜਾ ਮੈਡਮ, ਜੇ ਮੈਂ ਤੁਹਾਨੂੰ ਥੋੜਾ ਜਿਹਾ ਰੋਕਣਾ ਚਾਹਾਂ, ਤੁਸੀਂ ਅੱਜ 35 ਅੱਖਰੀ ਦੀ ਫੁਲਕਾਰੀ ਪਾਈ ਹੈ, ਮੁਬਾਰਕ ਤੁਹਾਨੂੰ ਇਸ ਲਈ, ਤੁਹਾਡਾ ਸਨਮਾਨ ਹੋਇਆ, ਬਹੁਤ ਸੋਹਣਾ ਲੱਗ ਰਿਹਾ ਹੈ। ਇਸ ਅੱਖਰ ਸਾਡੇ ਸਿਰ ਦਾ ਤਾਜ ਨੇ। ਦੂਜੀ ਗੱਲ, ਤੁਸੀਂ ਬਹੁਤ ਸਾਰੇ ਸਾਹਿਤਿਕ ਅਦਾਰਿਆਂ ਦੀ ਨੁਮਾਇੰਦਗੀ ਕਰਦੇ ਹੋ, ਸਾਹਿਤ ਅਕੈਡਮੀ ਲੁਧਿਆਣਾ ਦੇ ਤੁਸੀਂ ਇਸਤਰੀ ਮੀਤ ਪ੍ਰਧਾਨ ਹੋ। ਕੁਝ ਲੋਕ ਨਾ ਜਿਹੜੇ ਸਾਹਿਤਿਕ ਨਜ਼ਰ ਨਹੀਂ ਰੱਖਦੇ, ਮਤਲਬ ਸਾਹਿਤਿਕ ਅਦਾਰਿਆਂ ਦੇ ਵਿੱਚ ਮੈਂਬਰ ਜਾਂ ਅਹੁਦੇਦਾਰ ਨਹੀਂ ਹੈਗੇ, ਦੂਰ ਤੋਂ ਦੇਖ ਰਹੇ ਨੇ, ਉਹ ਕਹਿੰਦੇ ਨੇ ਕਿ ਇਸ ਤਰੀਕੇ ਦੀ ਕੋਈ ਸਥਿਤੀ ਨਹੀਂ ਹੈਗੀ, ਮਾਂ ਬੋਲੀ ਨੂੰ ਕੋਈ ਖਤਰਾ ਨਹੀਂ, ਇਹ ਸਿਰਫ ਮੁੱਦੇ ਲਾਹੇ ਲੈਣ ਲਈ ਖੜੇ ਕੀਤੇ ਜਾ ਰਹੇ ਨੇ। ਕੀ ਲੱਗਦਾ ਹੈ, ਸਥਿਤੀ ਕੀ ਹੈ ਸਿੱਧੇ ਤੌਰ ਤੇ? ਤੁਸੀਂ, ਮੈਂ ਪਹਿਲਾਂ ਵੀ ਜ਼ਿਕਰ ਕੀਤਾ ਸੀ, ਬੱਚਿਆਂ ਨਾਲ ਰਾਬਤਾ ਰੱਖਦੇ ਹੋ, ਜਵਾਨ ਪੀੜ੍ਹੀ ਤੁਹਾਡੇ ਕੋਲ ਪੜ੍ਹ ਰਹੀ ਹੈ, ਮਾਂ ਬੋਲੀ ਦੀ ਸਥਿਤੀ ਕੀ ਹੈ?
ਦੇਖੋ ਜੀ, ਜਿਹੜਾ ਤੁਸੀਂ ਸਵਾਲ ਕੀਤਾ, ਜਿਹੜੇ ਲੋਕ ਇਹ ਕਹਿ ਰਹੇ ਨੇ, ਵਾਕਈ ਹੀ ਅੱਜ ਸਾਡੇ ਕਾਲਜ ਦੇ ਵਿੱਚ ਮੁੱਖ ਬੁਲਾਰੇ ਵਜੋਂ ਡਾਕਟਰ ਸਤੀਸ਼ ਵਰਮਾ ਜੀ ਵੀ ਆਏ ਸੀ। ਉਹਨਾਂ ਨੇ ਵੀ ਇੱਕ ਗੱਲ ਕਹੀ ਕਿ ਪੰਜਾਬੀ ਨੂੰ ਕਿਸੇ ਪ੍ਰਕਾਰ ਦਾ ਕੋਈ ਖਤਰਾ ਨਹੀਂ ਹੈ ਤੇ ਵੀ ਆਪਾਂ ਇਸ ਪ੍ਰਤੀ ਬਹੁਤੇ ਆਪਾਂ ਨੂੰ ਚਿੰਤਾ ਕਰਨ ਦੀ ਲੋੜ ਨਹੀਂ ਹੈਗੀ। ਆਮ ਤੌਰ ਤੇ ਵੀ ਸੈਮੀਨਾਰਾਂ ਦੇ ਵਿੱਚ ਇਹ ਗੱਲ ਕਈ ਜਗ੍ਹਾ ਤੇ ਸੁਣਨ ਨੂੰ ਮਿਲਦੀ ਹੈ ਕਿ ਸਾਨੂੰ ਇਸ ਪੱਖੋਂ ਕੋਈ ਖਤਰਾ ਨਹੀਂ ਹੈ ਕਿ ਸਾਡੇ ਜਿਹੜੇ ਪੰਜਾਬੀ ਨੇ ਪੰਜਾਬ ਤੋਂ ਬਾਹਰ, ਦੇਸ਼ ਤੋਂ ਬਾਹਰ, ਵੱਖ-ਵੱਖ ਦੇਸ਼ਾਂ ਦੇ ਵਿੱਚ ਫੈਲ ਗਏ ਨੇ, ਉੱਥੇ ਵੀ ਉਹ ਪੰਜਾਬੀ ਬੋਲਦੇ ਨੇ। ਪਰ ਮੇਰਾ ਸਭ ਤੋਂ ਵੱਡਾ ਸਵਾਲ ਇਹ ਹੈ ਕਿ ਕਿਉਂਕਿ ਮੈਂ ਇੱਕ ਅਧਿਆਪਕ ਵੀ ਹਾਂ ਤੇ ਮੇਰਾ ਵਿਦਿਆਰਥੀਆਂ ਦੇ ਨਾਲ ਵੀ ਪੂਰਾ ਵਾਹ ਪੈਂਦਾ ਆ, ਅੱਜ ਸਾਡੇ ਬੱਚੇ ਠੀਕ ਢੰਗ ਦੇ ਨਾਲ ਪੰਜਾਬੀ ਲਿਖ ਨਹੀਂ ਸਕਦੇ। ਉਹਨਾਂ ਨੂੰ ਪੰਜਾਬੀ ਦੇ ਸ਼ਬਦਾਂ ਬਾਰੇ ਨਹੀਂ ਪਤਾ ਹੈਗਾ ਕੀ ਹੈ ਕੀ ਨਹੀਂ। ਇਹ ਨਹੀਂ ਹੁੰਦਾ ਕਿ ਅਸੀਂ ਪੰਜਾਬੀ ਬੋਲ ਲਈ, ਜਾਂ ਕੀ ਅਸੀਂ ਠੇਠ ਪੰਜਾਬੀ ਬੋਲ ਰਹੇ ਹਾਂ? ਸਾਡੀ ਭਾਸ਼ਾ ਜਿਹੜੀ ਹੈ ਉਹ ਕਿੰਨੀ, ਉਸ ਦੇ ਵਿੱਚ ਕਿੰਨੀ ਹੈ। ਅਸਲ ਦੇ ਵਿੱਚ ਜਦੋਂ ਭਾਸ਼ਾ ਦਾ ਤੱਤ ਹੀ ਖੋ ਜਾਂਦਾ ਏ, ਭਾਸ਼ਾ ਦੇ ਪਿੱਛੇ ਪਈ ਹੋਈ ਭਾਵਨਾ ਹੀ ਖਤਮ ਹੋ ਜਾਂਦੀ ਏ, ਜਦੋਂ ਅਸੀਂ ਆਪਣੀ ਭਾਸ਼ਾ ਨੂੰ ਪਿਆਰ ਕਰਨੋਂ ਹਟ ਜਾਂਦੇ ਹਾਂ, ਤਾਂ ਮੈਨੂੰ ਲੱਗਦਾ ਹੈਗਾ ਤਾਂ ਉਸ ਸਮੇਂ ਜਿਹੜੀ ਤੁਹਾਡੀ ਇੱਕ ਚੇਤਨਾ ਜਿਹੜੀ ਹੈ ਨਾ, ਚੇਤਨਾ, ਜਿਵੇਂ ਆਪਾਂ ਇਹ ਕਹਿੰਦੇ ਹਾਂ ਕਿ ਇਹ ਇੱਕ ਖੋਜ ਵੀ ਸਾਹਮਣੇ ਆਈ ਹੈ ਕਿ ਜਿੰਨਾ ਚਿਰ ਬੱਚਾ ਆਪਣੀ ਮਾਂ ਬੋਲੀ ਦੇ ਚੰਗੇ ਢੰਗ ਨਾਲ ਨਹੀਂ ਸਿੱਖਦਾ, ਓਨਾ ਚਿਰ ਬੱਚਾ ਜਿਹੜਾ ਹੈਗਾ ਹੋਰ ਭਾਸ਼ਾਵਾਂ ਜਿਹੜੀਆਂ ਨੇ ਨਹੀਂ ਸਿੱਖ ਸਕਦਾ। ਸਾਡੇ ਮਨ ਦੇ ਵਲਵਲੇ ਨੇ, ਦੇ ਖਿਆਲਾਤ ਨੇ, ਸਾਡੇ ਮਨ ਦੀਆਂ ਭਾਵਨਾਵਾਂ ਨੇ, ਸੰਵੇਦਨਾਵਾਂ ਨੇ, ਜੋ ਵੀ ਸਾਡੇ ਅੰਦਰ ਏ, ਜਦੋਂ ਅਸੀਂ ਆਪਣੇ ਕਿਸੇ ਦੂਸਰੇ ਦੇ ਸਾਹਮਣੇ ਪੇਸ਼ ਕਰਦੇ ਹਾਂ ਤਾਂ ਅਸੀਂ ਆਪਣੀ ਮਾਂ ਬੋਲੀ ਦੇ ਨਾਲ ਹੀ ਕਰਾਂਗੇ। ਪਰ ਅੱਜ ਅਸੀਂ ਚੇਤਨਾ ਦੇ ਪੱਧਰ ਤੇ, ਬੌਧਿਕ ਪੱਧਰ ਤੇ ਇੰਨੇ ਕੰਗਾਲ ਹੋ ਗਏ ਹਾਂ, ਕਿਉਂਕਿ ਅਸੀਂ ਜੋ ਕੁਛ ਸੋਚਣਾ ਆ, ਜਿਹੜੀ ਸਾਡੀ ਸੋਚ ਸ਼ਕਤੀ ਹੈਗੀ ਆ, ਉਹ ਵੀ ਅੱਜ ਕੱਲ੍ਹ ਜਿਹੜੀ ਖੁੰਢੀ ਹੋ ਗਈ ਹੈ। ਸਾਰਾ ਕੁਛ ਨੈੱਟ ਤੇ ਪਿਆ ਆ, ਨੈੱਟ ਤੋਂ ਵੇਖ ਲਿਆ, ਉਹਨੂੰ ਆਪਾਂ ਲਿਖ ਲਿਆ ਤੇ ਉਹਨੂੰ ਅੱਗੇ ਤੋਰਤਾ ਵੀ ਅਸੀਂ ਆਹ ਕੁਛ ਕੀਤਾ ਆ, ਪਰ ਸਾਡੀ ਸਮਝ ਕਿੱਥੇ ਬਣੀ? ਜਿਹੜੀ ਇਹ ਸਮਝ ਪ੍ਰਫੁੱਲਤ ਕਰਨੀ ਹੁੰਦੀ ਹੈ, ਇਹ ਸਾਡੀ ਭਾਸ਼ਾ ਨੇ ਕਰਨੀ ਹੁੰਦੀ ਹੈ। ਹੁਣ ਸਵਾਲ ਇਹ ਹੈ ਕਿ ਜਿੰਨਾ ਚਿਰ ਸਾਡੀ ਲਿਪੀ ਹੀ ਨਾ ਰਹੀ, ਬੱਚੇ ਕੀ ਕਰਦੇ ਨੇ ਇਹਦੇ ਤੇ ਜਿਹੜਾ ਆਪਣਾ ਫੇਸਬੁੱਕ ਤੇ ਜਾਂ WhatsApp ਤੇ ਆਪਣੀ ਭਾਸ਼ਾ ਤਾਂ ਉਹੀ ਹੁੰਦੀ ਹੈ, ਪਰ ਅੰਗਰੇਜ਼ੀ ਦੇ ਵਿੱਚ, ਉਸ ਲਿਪੀ ਦੇ ਵਿੱਚ ਜਦੋਂ ਆਪਣੇ ਸੁਨੇਹੇ ਇੱਕ ਦੂਜੇ ਨੂੰ ਭੇਜਣ ਲੱਗ ਜਾਂਦੇ ਨੇ, ਤਾਂ ਕੀ ਅਸੀਂ ਜਦੋਂ ਲਿਪੀ ਨੂੰ ਖੋ ਰਹੇ ਹਾਂ, ਜਦੋਂ ਸਾਡੀ ਭਾਸ਼ਾ ਦਾ ਪਹਿਰਾਵਾ ਹੀ ਖਤਮ ਹੋ ਰਿਹਾ ਹੈ, ਕੀ ਉਹ ਭਾਸ਼ਾ ਰਹੇਗੀ? ਕਦੇ ਨਹੀਂ ਰਹੇਗੀ ਹੈ। ਠੀਕ ਹੈ ਨਾ? ਇਹ ਬਹੁਤ ਵੱਡਾ ਸਾਡੇ ਸਾਹਮਣੇ ਸਵਾਲ ਹੈ, ਕਿਉਂਕਿ ਅੱਜ ਵਿਸ਼ਵ ਪੱਧਰ, ਪਹਿਲਾਂ ਤਾਂ ਵਿਸ਼ਵ ਪੱਧਰ ਤੇ ਗਲੋਬਲਾਈਜੇਸ਼ਨ ਦੇ ਤਹਿਤ ਇੱਕ ਵਿਸ਼ਵੀਕਰਨ ਦਾ ਜਿਹੜਾ ਸੀ ਹੋਕਾ ਦਿੱਤਾ ਜਾ ਰਿਹਾ ਸੀ ਕਿ ਸਾਰੇ ਪਾਸੇ ਇੱਕੋ ਹੀ ਭਾਸ਼ਾ ਹੋਵੇ ਤੇ ਇੱਕੋ ਹੀ ਲਿਪੀ ਹੋਵੇ। ਉਸ ਸਮੇਂ ਬਹੁਤ ਸਾਰੀਆਂ ਭਾਸ਼ਾਵਾਂ, ਖੇਤਰੀ ਭਾਸ਼ਾਵਾਂ ਬਹੁਤ ਸਾਰੀਆਂ ਅਲੋਪ ਹੋ ਗਈਆਂ। ਅੱਜ ਜਿਹੜੀ ਸਾਡੀ ਖੇਤਰੀ ਭਾਸ਼ਾਵਾਂ ਦੇ ਉੱਪਰ ਲਗਾਤਾਰ ਹਮਲਾ ਆ, ਜਿਸ ਤਰ੍ਹਾਂ ਕਿ ਇੱਕ ਰਾਸ਼ਟਰ ਇੱਕ ਭਾਸ਼ਾ ਬਣਾਉਣ ਦਾ ਲਗਾਤਾਰ ਪ੍ਰਚਾਰ ਕੀਤਾ ਜਾ ਰਿਹਾ ਆ, ਜਦੋਂ ਸਾਡੀਆਂ ਖੇਤਰੀ ਪਹਿਚਾਨਾਂ ਖਤਮ ਹੋ ਜਾਣਗੀਆਂ ਤਾਂ ਸਮਝ ਲਓ ਜਿਹੜਾ ਮਨੁੱਖ ਦੀ ਹੋਂਦ ਜਿਹੜੀ ਹੈ ਉਹ ਖਤਮ ਹੋ ਜਾਏਗੀ। ਤੇ ਇਹ ਨਹੀਂ ਆਪਾਂ ਕਹਿ ਸਕਦੇ ਕਿ ਅਸੀਂ ਭਾਸ਼ਾ ਬੋਲ ਰਹੇ ਹਾਂ, ਕਿੱਥੋਂ ਤੱਕ ਬੋਲ ਰਹੇ ਹੈਗੇ ਆ, ਉਸ ਭਾਸ਼ਾ ਦੇ ਵਿਚਲੀ ਸਮਝ ਸਾਨੂੰ ਕਿੱਥੋਂ, ਕੀ ਉਸ ਭਾਸ਼ਾ ਦੇ ਰਾਹੀਂ ਕੀ ਅਸੀਂ ਗਿਆਨ ਦਾ ਕੋਈ ਪ੍ਰਸਾਰ ਕਰ ਰਹੇ ਹੈਗੇ ਆ, ਇਹ ਸਾਡੇ ਸਾਹਮਣੇ ਕਿ ਉਹ ਭਾਸ਼ਾ ਜਿਹੜੀ ਹੈ ਵੀ ਉਹ ਸਾਡੇ ਵਾਸਤੇ, ਸਾਡੇ ਵਿਕਾਸ ਦੇ ਵਾਸਤੇ ਕਿੰਨੀ ਕੁ ਅੱਗੇ ਜਾ ਰਹੀ ਹੈਗੀ ਹੈ, ਇਸ ਦੇ ਵਾਸਤੇ ਅਸੀਂ ਆਪਣੇ ਆਪ ਨੂੰ ਜਿਹੜਾ ਹੈਗਾ ਅਣਗੌਲਿਆ ਕੀਤਾ ਹੋਇਆ। ਬਹੁਤ ਸਾਰੀਆਂ ਏਦਾਂ ਦੀਆਂ ਜਿਹੜੀਆਂ ਚੁਣੌਤੀਆਂ ਨੇ।
ਮੈਡਮ, ਇੱਕ ਗੱਲ ਦੱਸਿਓ, ਤੁਸੀਂ ਨਾ ਸਾਹਿਤਕ ਅਦਾਰਿਆਂ ਨਾਲ ਸਿੱਧੇ ਤੌਰ ਤੇ ਰਾਬਤਾ ਰੱਖਦੇ ਹੋ। ਮੇਰੀ ਬੇਨਤੀ ਹੈ ਤੁਹਾਨੂੰ ਕਿ ਸਰਕਾਰੀ ਬੋਲੀ ਜਾਂ ਅਦਾਰਿਆਂ ਵਾਲੀ ਬੋਲੀ ਤੋਂ ਥੋੜਾ ਜਿਹਾ ਹਟ ਕੇ ਦੱਸਿਓ, ਸਾਹਿਤਕ ਅਦਾਰੇ ਮਾਂ ਬੋਲੀ ਲਈ ਬਣਦਾ ਫਰਜ਼ ਨਿਭਾ ਰਹੇ ਨੇ?
ਦੇਖੋ ਜੀ, ਇੱਕ ਸਵਾਲ ਜਿਹੜਾ ਤੁਸੀਂ ਨੇ ਇਹ ਕੀਤਾ ਹੈ ਨਾ, ਇਹ ਬਹੁਤ ਵੱਡਾ ਤੇ ਗਹਿਰਾ ਮਸਲਾ ਹੈਗਾ ਆ। ਇੱਕ ਹੁੰਦਾ ਕਿ ਅਸੀਂ ਜਿਹੜਾ ਸਾਹਿਤ ਰਾਹੀਂ, ਅਸੀਂ ਸੱਭਿਆਚਾਰ ਦੇ ਰਾਹੀਂ ਆਪਣੀ ਭਾਸ਼ਾ ਦਾ ਪ੍ਰਚਾਰ ਕਰਨਾ ਹੈਗਾ। ਜਿਹੜੇ ਅਦਾਰੇ ਨੇ, ਜ਼ਿਆਦਾਤਰ ਮੈਂ ਇਹ ਕਹਾਂਗੀ ਕਿ ਬਹੁਤੀ ਵਾਰੀ ਬੌਧਿਕ ਖੇਤਰ ਦੇ ਵਿੱਚ ਜ਼ਿਆਦਾਤਰ, ਮੈਂ ਇਹ ਨਹੀਂ ਕਹਿੰਦੀ ਕਿ ਸਾਰੇ, ਬਹੁਤ ਸਾਰੇ ਵਿਦਵਾਨ ਜਿਹੜੇ ਨੇ ਨਾ, ਉਹ ਸਿਰਫ ਤੇ ਸਿਰਫ ਭਾਸ਼ਾ, ਪੰਜਾਬੀ ਭਾਸ਼ਾ ਦੇ ਨਾਂ ਤੇ ਰੋਟੀਆਂ ਸੇਕਦੇ ਨੇ, ਠੀਕ ਹੈ ਨਾ? ਇਹ ਗੱਲਾਂ ਵਿੱਚ ਵੀ ਹੋ ਜਾਂਦੀਆਂ ਨੇ, ਪਰ ਜਿਹੜੀ ਭਾਸ਼ਾ ਦੇ ਪ੍ਰਚਾਰ ਦੇ ਨਾਲ, ਭਾਸ਼ਾ ਦੇ ਵਹਾਅ ਦੇ ਨਾਲ ਜਿਹੜੀ ਚੇਤਨਾ ਦਾ ਪ੍ਰਸਾਰ ਕਰਨਾ ਹੁੰਦਾ ਏ, ਸਮਾਜ ਦੇ ਵਿੱਚ ਜਿਹੜਾ ਗਲਤ ਵਰਤਾਰਾ ਏ, ਲੋਕ ਵਿਰੋਧੀ ਵਰਤਾਰਾ ਹੈਗਾ ਆ, ਉਸ ਵਰਤਾਰੇ ਦੇ ਪ੍ਰਤੀ ਲੋਕਾਂ ਨੂੰ ਸੁਚੇਤ ਕਰਨਾ ਹੁੰਦਾ ਆ, ਤਾਂ ਅਸੀਂ ਆਪਣੀ ਮਾਂ ਬੋਲੀ ਰਾਹੀਂ ਹੀ ਕਰ ਸਕਦੇ ਹਾਂ। ਇਹ ਸਿਰਫ ਇੱਥੋਂ ਤੱਕ ਨਹੀਂ ਕਿ ਅਸੀਂ ਇੱਕ ਸਮਾਗਮ ਕਰ ਲਿਆ, ਉਸ ਸਮਾਗਮ ਤੇ ਜਾ ਕੇ ਅਸੀਂ ਪੰਜਾਬੀ ਭਾਸ਼ਾ ਦੇ ਕਸੀਦੇ ਕੱਢ ਦਿੱਤੇ, ਅਸੀਂ ਬੋਲਤਾ ਵੀ ਹਾਂ ਮੈਨੂੰ ਆਪਣੀ ਭਾਸ਼ਾ ਦੇ ਨਾਲ ਬੜਾ ਪਿਆਰ ਆ, ਮੈਂ ਆਪਣੀ ਭਾਸ਼ਾ ਦੇ ਲਈ ਇਹ ਕਰ ਰਿਹਾ, ਪਰ ਧਰਾਤਲੀ ਪੱਧਰ ਤੇ ਅਸੀਂ ਜਾ ਕੇ ਇਹ ਦੇਖੀਏ ਕਿ ਜਿਹੜੇ ਸਾਡੇ ਬੱਚੇ ਨੇ ਉਹ ਕਿੰਨੀ ਕੁ ਪੰਜਾਬੀ ਬੋਲ ਰਹੇ ਨੇ। ਬਿਲਕੁਲ।
ਤੁਸੀਂ ਬਹੁਤ ਵੱਡੀ ਗੱਲ ਕਰ ਰਹੇ ਹੋ ਕਾਕੜਾ ਮੈਡਮ। ਮੈਨੂੰ ਨਾ ਇੱਕ ਮੇਰਾ ਲੇਖ ਛਪਿਆ ਸ਼ਰਾਬ ਬਾਰੇ, ਮੈਂ ਗੱਲਬਾਤ ਕੀਤੀ ਕਿ ਸ਼ਰਾਬ ਨਹੀਂ ਪੀਣੀ ਚਾਹੀਦੀ, ਐਦਾਂ ਗੱਲਾਂ ਬਾਤਾਂ ਹੋਈਆਂ। ਮੈਨੂੰ ਇੱਕ ਵਿਦਵਾਨ ਦੀ ਸਲਾਹ ਆਈ, ਉਹ ਕਹਿੰਦੇ ਯਾਰ ਜਿਹੜੀ ਗੱਲ ਤੁਸੀਂ ਕਰ ਰਹੇ ਹੋ ਮੈਂ ਉਹਦੇ ਨਾਲ ਹੀ ਜੋੜਨਾ ਚਾਹੁੰਦਾ। ਉਹ ਕਹਿੰਦੇ ਜਿਹੜੀਆਂ ਤੂੰ ਇਹ ਗੱਲਾਂ ਬਾਤਾਂ ਲਿਖੀਆਂ ਨੇ ਇਹ ਬਹੁਤ ਸੋਹਣੀਆਂ ਨੇ, ਪਰ ਦੁਖਾਂਤ ਕੀ ਹੈ, ਕਹਿੰਦੇ ਮੈਂ ਪੜ੍ਹ ਲਿਆ, ਮੈਂ ਸ਼ਰਾਬ ਪੀਂਦਾ ਨਹੀਂ, ਜਿਨ੍ਹਾਂ ਹੱਥਾਂ 'ਚ ਅਖਬਾਰ ਜਾਏਗਾ ਉਹ ਸ਼ਰਾਬੀ ਨਹੀਂ, ਜੇ ਕਿਤੇ ਪੀਂਦੇ ਵੀ ਹੋਣਗੇ ਮਨੋਰੰਜਨ ਲਈ ਠੀਕ ਹੈ, ਉਹ ਤਾਂ ਆਲਰੇਡੀ ਬਚੇ ਬੈਠੇ ਨੇ, ਜਿਹੜੇ ਸ਼ਰਾਬੀ ਨੇ ਉਹਨਾਂ ਤੱਕ ਅਖਬਾਰ ਨਹੀਂ ਜਾਣਾ। ਕਹਿਣ ਦਾ ਮਤਲਬ ਸਾਹਿਤਕ ਅਦਾਰਿਆਂ ਦੇ ਵਿੱਚ ਵੀ ਕੀ ਹੋ ਰਿਹਾ ਹੈ, ਜਿੰਨਾ ਮੈਂ ਮਹਿਸੂਸ ਕਰਦਾ ਉੱਥੇ ਸਿਰਾਂ ਦੀ ਗਿਣਤੀ ਇਕੱਠੀ ਕੀਤੀ ਜਾ ਰਹੀ ਹੈ, ਉਹ ਲੋਕ ਬੁਲਾਏ ਜਾ ਰਹੇ ਨੇ ਜਿਹੜੇ ਆਲਰੇਡੀ ਜਾਂ ਲਾ ਲਓ ਵੀ ਲਗਾਤਾਰ ਤੋਂ ਪੰਜਾਬੀ ਨਾਲ ਜੁੜੇ ਹੋਏ ਨੇ, ਲਿਖ ਰਹੇ ਨੇ, ਪੜ੍ਹ ਰਹੇ ਨੇ। ਪਰ ਤੁਹਾਡੇ ਵਾਲੀ ਗੱਲ, ਕਨਵੈਂਟ ਸਕੂਲਾਂ 'ਚ ਪੜ੍ਹਨ ਵਾਲੇ ਬੱਚਿਆਂ ਨੂੰ ਕਿਤੇ ਕਿਸੇ ਅਦਾਰੇ ਨੇ ਵਰਕਸ਼ਾਪ ਲਾਈ ਹੋਵੇ ਜਾ ਕੇ ਕਿ ਅਸੀਂ ਮਾਂ ਬੋਲੀ, ਕਿਸੇ ਪ੍ਰਾਈਵੇਟ ਸਕੂਲ ਦੇ ਵਿੱਚ ਲੈਕਚਰ ਦਿੱਤਾ ਹੋਵੇ ਕਿ ਤੁਹਾਡੀ ਇਹ ਭਾਈ ਜਾਨ ਹੈ, ਕਿਉਂ ਉੱਥੇ ਤਾਂ ਜੁਰਮਾਨੇ ਨੇ ਮਾਂ ਬੋਲੀ ਬੋਲਣ ਤੇ। ਅਗਲਾ ਸਵਾਲ ਲੈ ਲਿਓ ਕਿ ਸਰਕਾਰਾਂ ਨੂੰ ਕੀ ਕਰਨਾ ਚਾਹੀਦਾ ਹੈ। ਇੱਕ ਮੀਤ ਪ੍ਰਧਾਨ ਹੋਣ ਦੇ ਨਾਤੇ ਬਹੁਤ ਸਾਰੀਆਂ ਮੰਗਾਂ ਤੁਹਾਡੇ ਮਨ 'ਚ ਹੋਣਗੀਆਂ, ਸਰਕਾਰੀ ਅਦਾਰੇ ਜਾਂ ਸਰਕਾਰ ਕੀ ਕਰ ਸਕਦੀ ਹੈ ਮਾਂ ਬੋਲੀ ਲਈ, ਜਿਹੜੀ ਅੱਜ ਦੀ AI ਦਾ ਵੀ ਅਸੀਂ ਸਾਹਮਣਾ ਕਰਨਾ ਹੈ, ਆਧੁਨਿਕਤਾ ਇੱਕ ਚੱਲ ਰਹੀ ਹੈ ਜਿਹੜੀ, ਉਹਦੇ ਲੈਵਲ ਦੇ ਹੋ ਕੇ, ਉਹਦੇ ਹਾਣ ਦੇ ਹੋ ਕੇ ਕੀ ਜਿਹੜਾ ਮਸਲਾ ਉੱਠਣਾ ਚਾਹੀਦਾ ਜਾਂ ਕੀ ਹੋਣਾ ਚਾਹੀਦਾ ਕਿ ਵਾਕਈ ਮਾਂ ਬੋਲੀ ਸਾਡੇ ਜਵਾਨੀ ਜਿਹੜੇ ਜਿਨ੍ਹਾਂ ਦੇ ਹੱਥਾਂ 'ਚ ਮੋਬਾਈਲ ਆ ਉਹਨਾਂ ਦੇ ਹਾਣ ਦੀ ਹੋ ਜੇ, ਉਸ ਮਾਂ ਬੋਲੀ ਲਈ 'ਚ ਇੰਨਾ ਰਸ ਪੈਦਾ ਹੋ ਜੇ ਕਿ ਉਹ ਜਿਸ ਤਰੀਕੇ ਨਾਲ ਸੋਸ਼ਲ ਮੀਡੀਆ ਵਰਤਦੇ ਨੇ ਉਸ ਤਰੀਕੇ ਨਾਲ ਉਹਨੂੰ ਪੜ੍ਹਨ, ਲਿਖਣ, ਬੋਲਣ।
ਦੇਖੋ ਜੀ, ਜਿਹੜਾ ਤੁਹਾਡਾ ਪਹਿਲਾ ਸਵਾਲ ਹੈ ਬਿਲਕੁਲ ਦਰੁਸਤ ਸਵਾਲ ਹੈ ਕਿ ਮੈਂ ਕਿਉਂਕਿ ਮੇਰੇ ਭਤੀਜਾ ਖੁਦ ਭਵਾਨੀਗੜ੍ਹ, ਮੈਂ ਓਪਨਲੀ ਬੋਲਾਂਗੀ, ਅਲਪਾਈਨ ਪਬਲਿਕ ਸਕੂਲ ਦੇ ਵਿੱਚ ਪੜ੍ਹਦਾ ਹੈ। ਉਹ ਜਦੋਂ ਘਰੇ ਆ ਕੇ ਹਿੰਦੀ ਬੋਲਦਾ ਤਾਂ ਮੈਂ ਡਾਂਟਦੀ ਵੀ ਤੂੰ ਹਿੰਦੀ ਕਿਉਂ ਬੋਲਦਾ ਏ, ਤੇ ਉਹਨੇ ਮੈਨੂੰ ਸਵਾਲ ਕੀਤਾ, ਕਹਿੰਦਾ ਭੂਆ ਜੀ ਕੀ ਕਰੀਏ, ਸਕੂਲ ਦੇ ਵਿੱਚ ਹਿੰਦੀ ਬੋਲਦੀਆਂ ਨੇ ਜਾਂ ਅੰਗਰੇਜ਼ੀ ਬੋਲਦੀਆਂ ਨੇ ਜਾਂ ਹਿੰਦੀ ਬੋਲਦੀਆਂ ਨੇ। ਤੇ ਮੈਂ ਜਦੋਂ ਉਹਨੂੰ ਇਹ ਗੱਲ ਕਹੀ, ਕੋਈ ਗੱਲ ਨਹੀਂ ਵੀ ਅਸੀਂ ਤੇਰੇ ਕਾਲਜ, ਤੇਰੇ ਪ੍ਰਿੰਸੀਪਲ ਤੇ ਤੇਰੀ ਮੈਡਮ ਨੂੰ ਮਿਲ ਕੇ ਆਵਾਂਗੇ, ਤੇ ਉਹਦਾ ਅੱਗੋਂ ਜਵਾਬ ਸੀ ਨਾ ਨਾ ਮੇਰੇ ਸਕੂਲ 'ਚ ਨਾ ਆਇਓ। ਬਲਕਿ ਉਸ ਦੇ ਨਾਲ ਬੱਚਾ ਰੋਣ ਲੱਗ ਗਿਆ ਵੀ ਜੇ ਤੁਸੀਂ ਮੇਰੇ ਸਕੂਲ 'ਚ ਜਾਓਗੇ ਤੇ ਮੇਰੀ ਮੈਡਮ ਨੇ ਮੈਨੂੰ ਹੋਰ ਵੀ ਡਾਂਟਣਾ ਹੈ। ਤੇ ਇਸ ਸਵਾਲ ਨੂੰ ਲੈ ਕੇ ਅਸੀਂ ਬਹੁਤ ਸਾਰੇ ਪੇਰੈਂਟਸ ਜਿਹੜੇ ਮਾਪੇ ਸੀ ਉਹਨਾਂ ਨਾਲ ਵੀ ਇਹ ਗੱਲ ਕੀਤੀ। ਪਰ ਸਵਾਲ ਸਾਡੀ ਗੁਲਾਮ ਮਾਨਸਿਕਤਾ ਦਾ ਆ ਜਾਂਦਾ। ਪਹਿਲਾ ਸਵਾਲ ਜਿਹੜਾ ਹੈ ਨਾ, ਗੁਲਾਮ ਮਾਨਸਿਕਤਾ ਦਾ ਆ ਜਾਂਦਾ ਹੈ। ਜੇ ਕੋਈ ਪੰਜਾਬੀ ਬੋਲਦਾ ਤਾਂ ਸਾਡੀ ਮਾਨਸਿਕਤਾ ਦੇ ਵਿੱਚ ਇਹ ਗੱਲ ਬੈਠੀ ਹੋਈ ਹੈ, ਇਹ ਤਾਂ ਬੰਦਾ ਦੇਸੀ ਹੈ, ਇਹਨੂੰ ਤਾਂ ਕੁਛ ਨਹੀਂ ਪਤਾ ਹੈਗਾ। ਜੇ ਉਹਦੀ ਜਗ੍ਹਾ ਤੇ ਕੋਈ ਅੰਗਰੇਜ਼ੀ ਬੋਲ ਰਿਹਾ ਜਾਂ ਹਿੰਦੀ ਬੋਲ ਰਿਹਾ ਤਾਂ ਆਪਾਂ ਇਹ ਸਮਝਾਂਗੇ ਹਾਂ ਇਹ ਕੁਛ ਹੈਗਾ ਹੈ, ਇਹ ਬੰਦਾ, ਇਹਨੂੰ ਕੁਛ ਜਾਣਕਾਰੀ ਹੈਗੀ ਹੈ, ਹਾਂ ਪੜ੍ਹਿਆ ਲਿਖਿਆ ਬੰਦਾ ਹੈਗਾ ਆ। ਇਹ ਸਾਡੀ ਗੁਲਾਮ ਮਾਨਸਿਕਤਾ, ਜਦੋਂ ਅੰਗਰੇਜ਼ ਸਾਡੇ ਉੱਤੇ 200 ਸਾਲ ਰਾਜ ਕਰ ਗਏ ਤੇ ਰਾਜ ਕਰਨ ਤੋਂ ਬਾਅਦ ਜਦੋਂ ਚਲੇ ਗਏ ਤੇ ਉਹ ਸਾਨੂੰ ਭਾਸ਼ਾ ਦੇ ਤੌਰ ਤੇ ਫਿਰ ਵੀ ਗੁਲਾਮ ਬਣਾ ਗਏ, ਤੇ ਅੱਜ ਵੀ ਅਸੀਂ ਦੇ ਤੌਰ ਤੇ ਪੂਰੀ ਤਰ੍ਹਾਂ ਉਹਨਾਂ ਦੇ ਗੁਲਾਮ ਆ। ਦੂਜਾ ਜਿਹੜਾ ਹੈ ਹਿੰਦੀ ਦਾ, ਜਿਹੜੇ ਅੰਗਰੇਜ਼ੀ ਨਹੀਂ ਜਾਣਦੇ, ਖਾਸ ਤੌਰ ਤੇ ਮੱਧ ਵਰਗ ਪਰਿਵਾਰਾਂ ਦੇ ਜਿਹੜੇ ਲੋਕ ਨੇ, ਉਹਨਾਂ ਇੱਥੋਂ ਤੱਕ ਕਿ ਅੱਜ ਕੱਲ੍ਹ ਤਾਂ ਪਿੰਡਾਂ ਦੇ ਵਿੱਚ ਵੀ, ਘਰਾਂ ਦੇ ਵਿੱਚ ਵੀ ਹਿੰਦੀ ਬੋਲੀ ਜਾਂਦੀ ਹੈਗੀ ਏ। ਉਹ ਇਹ ਸਮਝਿਆ ਜਾਂਦਾ ਹੈ ਕਿ ਜਿਹੜੀ ਪੰਜਾਬੀ ਹੈ, ਪੰਜਾਬੀ ਨਾਲੋਂ ਜੇ ਅਸੀਂ ਹਿੰਦੀ ਬੋਲਾਂਗੇ ਤਾਂ ਪਤਾ ਨਹੀਂ ਅਸੀਂ ਜ਼ਿਆਦਾ ਪੜ੍ਹੇ ਲਿਖੇ ਹੋਵਾਂਗੇ। ਇਹ ਸਾਡੀ ਮਾਨਸਿਕਤਾ ਦੇ ਵਿੱਚ ਇਹ ਗੱਲ ਬੈਠੀ ਹੋਈ ਏ। ਪਰ ਅਸੀਂ ਇਹ ਨਹੀਂ ਜਾਣਦੇ ਕਿ ਜਿੰਨਾ ਚਿਰ ਅਸੀਂ ਆਪਣੀ ਮਾਂ ਬੋਲੀ ਦੇ ਨਾਲ ਨਹੀਂ ਜੁੜਾਂਗੇ, ਅਸੀਂ ਇਹ ਨਹੀਂ ਜਾਣਦੇ। ਕਿਉਂਕਿ ਇੱਥੋਂ ਤੱਕ ਕਿ ਤੁਸੀਂ ਇਹ ਦੇਖੋ ਕਿ ਸਾਡਾ ਕਈ ਵਾਰੀ ਜਿਹੜੀ ਤੁਸੀਂ ਨੇ ਪਹਿਲਾਂ ਗੱਲ ਕੀਤੀ ਹੈ ਨਾ ਕਿ ਤੁਸੀਂ ਇੱਕ ਮੀਤ ਪ੍ਰਧਾਨ ਹੋਣ ਦੇ ਨਾਤੇ ਜਾਂ ਤੁਸੀਂ ਸਾਹਿਤ ਸਭਾਵਾਂ ਦੇ ਵਿੱਚ ਹੋਰ ਜਗ੍ਹਾ ਵੀ ਕੰਮ ਕਰਦੇ ਹੋ, ਕਿ ਏਦਾਂ ਦੇ ਕੋਈ ਉਪਰਾਲੇ ਕੀਤੇ ਗਏ ਨੇ। ਇੱਥੋਂ ਤੱਕ ਵੀ ਅਸੀਂ ਲੋਕਾਂ ਦੇ ਨਾਲ ਮੁਲਾਕਾਤਾਂ ਕੀਤੀਆਂ ਜਿਨ੍ਹਾਂ ਦੇ ਘਰ ਦੇ ਵਿੱਚ ਲਗਾਤਾਰ ਗੁਰਬਾਣੀ ਪੜ੍ਹੀ ਜਾਂਦੀ ਏ, ਸਵੇਰੇ ਉੱਠ ਕੇ ਗੁਰਬਾਣੀ ਪੜ੍ਹਦੇ ਨੇ, ਪਰ ਉਹ ਵੀ ਆਪਣੇ ਬੱਚਿਆਂ ਦੇ ਨਾਲ ਹਿੰਦੀ ਦੇ ਵਿੱਚ ਗੱਲ ਕਰਨਗੇ। ਤੇ ਅਸੀਂ ਅੱਗੋਂ ਸਵਾਲ ਇਹੀ ਖੜਾ ਕਰਦੇ ਹਾਂ ਕਿ ਗੁਰੂ ਨਾਨਕ ਨੂੰ ਇੰਨੀਆਂ ਭਾਸ਼ਾਵਾਂ ਆਉਂਦੀਆਂ ਸੀ, ਫਿਰ ਵੀ ਉਹਨਾਂ ਨੇ ਪੰਜਾਬੀ ਦੇ ਵਿੱਚ ਇਹ ਗੱਲ ਕਿਉਂ ਲਿਖੀ? ਕਿਉਂਕਿ ਪੰਜਾਬੀ ਸਾਡੇ ਇਸ ਖਿੱਤੇ ਦੀ, ਇਸ ਭੂਗੋਲਿਕ ਸਥਿਤੀ ਦੀ, ਇੱਥੋਂ ਦੇ ਰਹਿਤਲ ਦੀ ਭਾਸ਼ਾ ਹੈਗੀ ਹੈ, ਤੇ ਉਹਨਾਂ ਨੇ ਪੰਜਾਬੀ ਭਾਸ਼ਾ ਦੇ ਵਿੱਚ ਸਾਰੀ ਗੁਰਬਾਣੀ ਨੂੰ ਲਿਖਿਆ ਹੈਗਾ ਆ, ਇਹਦੇ ਵਿੱਚ ਹੀ ਸਾਡੇ ਗੁਰੂ ਗ੍ਰੰਥ ਸਾਹਿਬ ਦੀ ਪੂਰੀ ਸੰਪਾਦਨਾ ਹੋਈ ਆ। ਤੇ ਜੇ ਇੰਨੀ ਮਹਾਨ ਗ੍ਰੰਥ ਇਹਦੇ ਵਿੱਚ ਲਿਖੇ ਜਾ ਸਕਦੇ ਨੇ ਤੇ ਸਾਡੀ ਪੰਜਾਬੀ ਕਿਵੇਂ ਮਾੜੀ ਹੋ ਸਕਦੀ ਆ? ਪਰ ਜਿਹੜੀ ਉਹੀ ਗੱਲ ਜਿਹੜੀ ਮੈਂ ਪਹਿਲਾਂ ਹੀ ਕਹੀ ਆ ਕਿ ਸਾਡੀ ਜਿਹੜੀ ਗੁਲਾਮ ਮਾਨਸਿਕਤਾ, ਪਹਿਲੀ ਗੱਲ ਇਹ ਕਿਹਾ ਜਾਂਦਾ ਕਿ ਪੰਜਾਬੀ ਦੇ ਵਿੱਚ ਅਸੀਂ ਮੁਕਾਬਲੇ ਦੇ ਪੇਪਰ ਨੇ ਉਹ ਨਹੀਂ ਦੇ ਸਕਦੇ ਹੈਗੇ ਤੇ ਰੁਜ਼ਗਾਰ ਦੀ ਇਹ ਭਾਸ਼ਾ ਨਹੀਂ ਹੈਗੀ ਆ। ਹੁਣ ਜਦੋਂ ਇਹਦੇ ਨਾਲ ਹੀ ਸਵਾਲ ਜੁੜਦਾ ਤੇ ਇੱਥੇ ਜਾ ਕੇ ਫਿਰ ਇਹ ਸਰਕਾਰ ਦੀ ਨੀਤੀ ਆ ਜਾਂਦੀ ਹੈ ਕਿ ਸਰਕਾਰ ਨੂੰ ਜਿਹੜੀ ਭਾਸ਼ਾ ਐਕਟ ਹੈ ਉਹ ਹਰ ਜਗ੍ਹਾ ਤੇ ਲਾਗੂ ਕਰਨਾ ਪਵੇਗਾ। ਰਾਜ ਦੀ ਭਾਸ਼ਾ ਓਦਾਂ ਨਹੀਂ ਹੈ ਲਿਖਤੀ ਤੌਰ ਤੇ, ਹਾਂ ਪੰਜਾਬੀ ਹੈ, ਪਰ ਅਸੀਂ ਜਾ ਕੇ ਵੇਖੀਏ ਤੇ ਸਹੀ ਅਸੀਂ ਕਿੱਥੋਂ ਤੱਕ ਅਸੀਂ ਪੰਜਾਬੀ ਦੇ ਵਿੱਚ ਕੰਮ ਕਰ ਰਹੇ ਹਾਂ ਕਿ ਨਹੀਂ ਕਰ ਰਹੇ। ਜਿਹੜੀ ਦੂਸਰੀ ਗੱਲ ਇਹਦੇ ਨਾਲ ਹੀ ਜੁੜੀ ਹੋਈ ਆ ਕਿ ਕਈ ਵਾਰੀ ਇਹ ਗੱਲ ਕਹੀ ਜਾਂਦੀ ਹੈ ਕਿ ਜਿਹੜੀ ਪੰਜਾਬੀ ਭਾਸ਼ਾ ਉਹ ਗਿਆਨ ਦੀ ਭਾਸ਼ਾ ਨਹੀਂ ਹੈ, ਕਿਉਂਕਿ ਇਹਦੇ ਵਿੱਚ ਖੇਤਰੀ ਗਿਆਨ ਹੈ। ਜੇ ਅਸੀਂ ਵਿਸ਼ਵੀ ਪੱਧਰ ਦਾ ਗਿਆਨ ਹਾਸਲ ਕਰਨਾ, ਸਾਨੂੰ ਅੰਗਰੇਜ਼ੀ ਪੜ੍ਹਨੀ ਪਏਗੀ, ਸਾਨੂੰ ਹਿੰਦੀ ਪੜ੍ਹਨੀ ਪਏਗੀ, ਸਾਇੰਸ ਦੀ ਪੜ੍ਹਾਈ ਕਰਨੀ ਹੈ ਤਾਂ ਸਾਨੂੰ ਅੰਗਰੇਜ਼ੀ ਪੜ੍ਹਨੀ ਪਏਗੀ, ਜਾਂ ਹੋਰ ਜਿਹੜੀ ਇੰਜੀਨੀਅਰਿੰਗ ਦੀ ਪੜ੍ਹਾਈ ਕਰਨੀ ਹੈ ਤਾਂ ਸਾਨੂੰ ਅੰਗਰੇਜ਼ੀ ਵਿੱਚ ਕਰਨੀ ਪਵੇਗੀ। ਇਸੇ ਲਈ ਜੇ ਅਸੀਂ ਬੱਚਿਆਂ ਨੂੰ ਉੱਧਰ ਨੂੰ ਤੋਰਨਾ ਤਾਂ ਅਸੀਂ ਸ਼ੁਰੂ ਤੋਂ ਕਿਉਂ ਨਹੀਂ ਆਪਣੇ ਬੱਚਿਆਂ ਨੂੰ ਅੰਗਰੇਜ਼ੀ ਦੇ ਵਿੱਚ ਤੋਰ ਲੈਂਦੇ? ਅੱਜ ਵੀ ਜਿਹੜੀਆਂ ਇਹ ਸਬਜੈਕਟ ਨੇ ਜਿਨ੍ਹਾਂ ਦੇ ਬਾਰੇ ਮੈਂ ਗੱਲ ਕੀਤੀ ਆ, ਚਾਹੇ ਡਾਕਟਰੀ ਹੈ ਚਾਹੇ ਇੰਜੀਨੀਅਰਿੰਗ ਹੈ, ਜੇਕਰ ਉਹਨਾਂ ਦੀਆਂ ਕਿਤਾਬਾਂ ਵੀ ਜੇ ਪੰਜਾਬੀ ਦੇ ਵਿੱਚ ਛਪਣ ਲੱਗ ਜਾਣ ਤੇ ਇਹ ਕੰਮ ਸਾਡੇ ਵੱਡੇ ਵੱਡੇ ਜਿਹੜੇ ਵਿਸ਼ਵ ਵਿਦਿਆਲੇ ਨੇ ਉਹ ਕਰਨ ਲੱਗ ਜਾਣ, ਤਾਂ ਮੈਨੂੰ ਲੱਗਦਾ ਇੱਕ ਪਿੰਡ ਦਾ ਸਧਾਰਨ ਬੱਚਾ ਵੀ ਜਿਹੜਾ ਕਿ ਪੰਜਾਬੀ ਪੜ੍ਹਦਾ ਹੈਗਾ ਆ, ਉਹਦੇ ਮਨ ਵਿੱਚ ਵੀ ਆਏਗਾ ਕਿ ਮੈਂ ਬਹੁਤ ਅੱਗੇ ਤੱਕ ਪਹੁੰਚ ਜਾਵਾਂਗਾ। ਨਹੀਂ ਤਾਂ ਉਹਦੀ ਮਾਨਸਿਕਤਾ ਦੇ ਵਿੱਚ ਵੀ ਇਹ ਗੱਲ ਜਿਹੜੀ ਹੈ ਬੈਠੀ ਹੈ ਕਿ ਪੰਜਾਬੀ ਜਿਹੜੀ ਹੈ ਇਹ ਮੁਕਾਬਲੇ ਦੀ ਭਾਸ਼ਾ ਨਹੀਂ ਆ। ਦੂਸਰਾ ਜਿਹੜਾ ਸਵਾਲ ਤੁਸੀਂ ਨੇ ਕੀਤਾ ਕਿ ਮੈਂ ਸਰਕਾਰ ਨੂੰ ਕੀ ਕਹਿਣਾ ਚਾਹਾਂਗੀ, ਸਰਕਾਰ ਨੂੰ ਅਸੀਂ ਇਹੀ ਕਵਾਂਗੇ, ਜਿਹੜਾ ਐਕਟ ਬਣਦੇ ਨੇ, ਜਦੋਂ ਲੋਕ ਇਕੱਠੇ ਹੋ ਕੇ ਐਕਟ ਲਾਗੂ ਕਰਵਾਉਣ ਦੀ ਗੱਲ ਕਰਦੇ ਨੇ, ਇਹਦੇ ਵਿੱਚ ਸਾਹਿਤ ਸਭਾਵਾਂ ਵੀ ਆਉਂਦੀਆਂ ਨੇ, ਆਮ ਲੋਕ ਵੀ ਆਉਂਦੇ ਨੇ, ਮਾਂ ਬੋਲੀ ਦੇ ਜਿਹੜੇ ਪਿਆਰੇ ਨੇ ਉਹ ਵੀ ਇਸ ਸੰਘਰਸ਼ ਦੇ ਵਿੱਚ ਸ਼ਾਮਲ ਹੁੰਦੇ ਨੇ, ਤਾਂ ਉਹਨਾਂ ਦੇ ਦਬਾਅ ਦੇ ਨਾਲ ਇੱਕ ਚਿੱਠੀਆਂ ਜ਼ਰੂਰ ਕੱਢ ਦਿੰਦੇ ਨੇ ਵੀ ਹਾਂ ਜੀ, ਜਿਹੜਾ ਦਫ਼ਤਰਾਂ ਦੇ ਵਿੱਚ ਕੰਮ ਅੰਗਰੇਜ਼ੀ ਦੀ ਜਗ੍ਹਾ ਤੇ ਪੰਜਾਬੀ ਦੇ ਵਿੱਚ, ਮਾਤ ਭਾਸ਼ਾ ਦੇ ਵਿੱਚ ਹੋਣਾ ਚਾਹੀਦਾ। ਪਰ ਫਿਰ ਵੀ ਅਸੀਂ ਦੇਖਦੇ ਹਾਂ ਅਜਿਹਾ ਕੁਛ ਅਜੇ ਨਹੀਂ ਹੋ ਰਿਹਾ। ਇਸ ਦੇ ਵਾਸਤੇ ਇੱਕ ਠੋਸ ਨੀਤੀ ਬਣਾਉਣ ਦੀ ਲੋੜ ਪਵੇਗੀ। ਪਬਲਿਕ ਸਕੂਲ ਨੇ, ਪਬਲਿਕ ਸਕੂਲਾਂ ਦੇ ਉੱਪਰ ਇੱਕ ਸ਼ਿਕੰਜਾ ਕੱਸਣਾ ਪਏਗਾ। ਜਿਨ੍ਹਾਂ ਦੇ ਵਿੱਚ ਪੰਜਾਬੀ ਨਹੀਂ ਬੋਲੀ ਜਾਂਦੀ, ਉਹਨਾਂ ਦੀ ਰਜਿਸਟ੍ਰੇਸ਼ਨ ਜਿਹੜੀ ਹੈ ਸਰਕਾਰ ਨੂੰ ਉਹ ਰੱਦ ਕਰਨੀ ਪਵੇਗੀ। ਜੇ ਇਹ ਇਸ ਤਰ੍ਹਾਂ ਦਾ ਦਬਾਅ ਪਾਇਆ ਜਾਵੇ ਤਾਂ ਉਹਨਾਂ ਸਕੂਲਾਂ ਦੇ ਵਿੱਚ ਵੀ ਪੰਜਾਬੀ ਭਾਸ਼ਾ ਨੂੰ ਬੋਲੀ ਜਿਹੜੀ ਹੈ ਪੰਜਾਬੀ ਬੋਲੀ, ਇਹ ਬੋਲੀ ਜਾਵੇਗੀ ਤੇ ਜਿਹੜੇ ਬੱਚੇ ਨੇ ਉਹਨਾਂ ਦਾ ਆਪਣੀ ਭਾਸ਼ਾ ਦੇ ਪ੍ਰਤੀ ਉਸੇ ਤਰ੍ਹਾਂ ਹੀ ਪਿਆਰ ਜਿਹੜਾ ਹੈਗਾ ਜਾਗੇਗਾ। ਤੇ ਜੇ ਉਹਨਾਂ ਨੂੰ ਆਪਣੀ ਭਾਸ਼ਾ ਪ੍ਰਤੀ ਇਸੇ ਤਰ੍ਹਾਂ ਮੋਹ ਹੋਵੇਗਾ ਤਾਂ ਉਹ ਆਪਣੀ ਧਰਤੀ ਨੂੰ, ਆਪਣੇ ਲੋਕਾਂ ਨੂੰ ਤੇ ਆਪਣੇ ਜਿਹੜਾ ਹੈਗਾ ਪੰਜਾਬੀ ਸੱਭਿਆਚਾਰ ਨੂੰ ਪਿਆਰ ਕਰਨਾ ਸਿੱਖਣਗੇ। ਜੇ ਉਹ ਇਸ ਨੂੰ ਪਿਆਰ ਕਰਨਗੇ ਤਾਂ ਉਹ ਸਮਾਜ ਦੇ ਵਿੱਚ ਆਪਣੀ ਪਹਿਚਾਣ ਨੂੰ ਜਿਹੜਾ ਹੈਗਾ ਅੱਗੇ ਤੱਕ ਲੈ ਕੇ ਜਾਣਗੇ। ਤੇ ਮੈਨੂੰ ਇਹਦੇ ਨਾਲ ਇੱਕ ਗੱਲ ਯਾਦ ਆ ਰਹੀ ਹੈ ਕਿ ਮੈਂ ਇੱਕ ਲੈਕਚਰ ਸੁਣ ਰਹੀ ਸੀ, ਇਸੇ ਜਿਹੜਾ ਜਿਵੇਂ ਤੁਸੀਂ ਪਹਿਲਾਂ ਗੱਲ ਕੀਤੀ, ਉਹਦੇ ਵਿੱਚ ਪੰਜਾਬੀ ਯੂਨੀਵਰਸਿਟੀ ਦੇ ਪਹਿਲੇ ਵੀਸੀ ਹੁੰਦੇ ਸੀ ਡਾਕਟਰ ਜਸਪਾਲ ਸਿੰਘ ਜੀ। ਉਹਨਾਂ ਨੇ ਵੀ ਇਹੀ ਗੱਲ ਕਹੀ, ਐਵੇਂ ਕਹਿੰਦੇ ਨੇ ਪੰਜਾਬੀ ਮਰ ਗਈ, ਮਰ ਗਈ, ਕਿ ਇੱਕ ਵਾਰੀ ਮੈਂ ਅਫਰੀਕਾ ਦੇ ਵਿੱਚ ਗਿਆ, ਉੱਥੇ ਸਮੁੰਦਰ ਦੇ ਕਿਨਾਰੇ ਤੇ ਖੜਾ ਸੀ ਤੇ ਉੱਥੇ ਵੀ ਦਲੇਰ ਮਹਿੰਦੀ ਦਾ ਇੱਕ ਗੀਤ ਲੱਗਿਆ ਸੀ, ਗੱਡੇ ਤੇ ਨਾ ਚੜ੍ਹਦੀ, ਗਟੀਰੇ ਤੇ ਨਾ ਚੜ੍ਹਦੀ। ਉਹਦੇ ਵਿੱਚ ਅੰਗਰੇਜ਼ ਜਿਹੜੇ ਸੀ ਉਹ ਨੱਚ ਰਹੇ ਸੀ। ਮੈਨੂੰ ਲੱਗਦਾ ਸਾਨੂੰ ਇਹ ਭੁਲੇਖਾ ਦੂਰ ਕਰਨਾ ਚਾਹੀਦਾ। ਜੇ ਉੱਥੇ ਲੋਕ ਨੱਚ ਰਹੇ ਸੀ ਤਾਂ ਉਹ ਬੀਟ ਤੇ ਨੱਚ ਰਹੇ ਸੀ, ਉਹ ਸੰਗੀਤ ਦੇ ਨਾਲ ਨੱਚ ਰਹੇ ਸੀ, ਉਹਨਾਂ ਨੂੰ ਪੰਜਾਬੀ ਦੇ ਨਾਲ ਕਿਸੇ ਤਰ੍ਹਾਂ ਦਾ ਕੋਈ ਲਾਗਾ ਦੇਗਾ ਨਹੀਂ ਸੀ। ਪੰਜਾਬੀ ਦੇ ਵਿੱਚ ਜਿੰਨਾ ਚਿਰ ਸਾਡੇ ਵਿਚਾਰ ਪਨਪਨੇ, ਬੱਚੇ ਜਿਹੜੇ ਨੇ ਨਾ, ਜਿੰਨਾ ਚਿਰ ਆਪਣੀ ਸੋਚ, ਆਪਣੇ ਵਿਚਾਰ ਜਿਹੜੇ ਨੇ ਸ਼ੁੱਧ ਰੂਪ ਦੇ ਵਿੱਚ ਇੱਕ ਦੂਸਰੇ ਦੇ ਨਾਲ ਪ੍ਰਗਟ ਕਰਕੇ ਸਾਂਝੇ ਨਹੀਂ ਕਰਦੇ, ਅਸੀਂ ਅੱਗੇ ਉਹਨਾਂ ਨੂੰ ਲੈ ਕੇ ਨਹੀਂ ਜਾਂਦੇ ਹੈਗੇ, ਓਨਾ ਚਿਰ ਅਸੀਂ ਕੁਛ ਨਹੀਂ ਕਹਿ ਸਕਦੇ ਕਿ ਜਿਹੜੀ ਪੰਜਾਬੀ ਹੈ, ਬੱਚੇ ਪੰਜਾਬੀ ਪੜ੍ਹ ਰਹੇ ਨੇ, ਪੰਜਾਬੀ ਬੋਲਦੇ ਨੇ,
ਇਸ ਗੱਲੋਂ ਨਾ ਇੱਕ ਫਾਰਮੂਲਾ ਕਾਕੜਾ ਮੈਡਮ ਮੈਨੂੰ ਇਹ ਲੱਗਦਾ ਹੈ ਕਿ ਸਾਨੂੰ ਜੇ ਅਸੀਂ ਮਾਪਣਾ ਹੈ ਕਿ ਮਾਂ ਬੋਲੀ ਦਾ ਸਤਿਕਾਰ ਕਿੰਨਾ ਹੈ, ਮਾਂ ਬੋਲੀ ਦੀ ਧਰਾਤਲ ਸਥਿਤੀ ਕੀ ਹੈ, ਤਾਂ ਪੰਜਵੀਂ ਤੋਂ ਹੇਠਾਂ ਜਿਹੜੇ ਬੱਚੇ ਸਾਡੇ ਸਕੂਲਾਂ 'ਚ ਪੜ੍ਹ ਰਹੇ ਨੇ, ਚਾਹੇ ਪ੍ਰਾਈਵੇਟ 'ਚ ਪੜ੍ਹ ਰਹੇ ਨੇ, ਚਾਹੇ ਸਰਕਾਰੀ 'ਚ ਪੜ੍ਹ ਰਹੇ ਨੇ, ਉਹਨਾਂ ਦੀ ਪੰਜਾਬੀ ਲਿਖਣ ਦੀ ਕੀ ਸਥਿਤੀ ਹੈ, ਪੰਜਾਬੀ ਬੋਲਣ ਦੀ ਕੀ ਸਥਿਤੀ ਹੈ ਤੇ ਪੰਜਾਬੀ ਪੜ੍ਹਨ ਦੀ ਕੀ ਸਥਿਤੀ ਹੈ, ਇਹ ਮਾਪ ਲਿਓ, ਤੁਹਾਨੂੰ ਪਤਾ ਲੱਗ ਜੂ ਕਿ ਤੁਹਾਡੀ ਪੰਜਾਬੀ ਦੀ ਸਥਿਤੀ ਕੀ ਹੈ। ਪ੍ਰੋਗਰਾਮ ਦਾ ਸਮਾਂ ਹੋ ਰਿਹਾ, ਆਪਾਂ ਨਿਬੇੜਾਂਗੇ। ਇੱਕ ਲੇਖਕਾਂ ਤੇ ਪਾਠਕਾਂ ਨੂੰ ਮੈਨੂੰ ਲੱਗਦਾ ਸਭ ਤੋਂ ਵੱਡਾ ਦੋਗਲਾਪਣ ਸਾਡੇ ਵਿੱਚ ਹੈ। ਮੈਂ ਪਹਿਲਾਂ ਆਪਣੇ ਵਿੱਚ ਕਹਿ ਦਿੰਦਾ, ਕੀ ਕਹਿਣਾ ਚਾਹੋਗੇ? ਨਿਬੇੜ ਦਿਓ ਜਰਾ ਗੱਲਬਾਤ, ਫਿਰ ਆਪਾਂ ਸਮੇਟੀਏ ਪ੍ਰੋਗਰਾਮ।
ਬਿਲਕੁਲ ਜੀ, ਇਹ ਬਿਲਕੁਲ ਸਾਫ਼ ਹੈ, ਕਿਉਂਕਿ ਜਿਹੜੇ ਅਸੀਂ ਸਟੇਜਾਂ ਤੇ ਚੜ੍ਹ ਕੇ ਤਾਂ ਬੋਲਦੇ ਹਾਂ ਕਿ ਬੱਚਿਆਂ ਨੂੰ ਪੰਜਾਬੀ ਪੜ੍ਹਾਉਣੀ ਚਾਹੀਦੀ ਹੈ, ਪੰਜਾਬੀ ਸਕੂਲਾਂ ਵਿੱਚ ਲਾਉਣਾ ਚਾਹੀਦਾ, ਸਾਡੇ ਖੁਦ ਬੱਚੇ ਜਿਹੜੇ ਹੈਗੇ ਨੇ ਉਹ ਅੰਗਰੇਜ਼ੀ ਸਕੂਲਾਂ ਦੇ ਵਿੱਚ ਪੜ੍ਹਦੇ ਨੇ। ਪਹਿਲਾਂ ਆਪਣੇ ਘਰ ਦੇ ਵੱਲ ਵੀ ਇਸ ਪੱਖੋਂ ਝਾਤੀ ਮਾਰਨੀ ਬਹੁਤ ਜ਼ਰੂਰੀ ਆ, ਫੇਰ ਹੀ ਅਸੀਂ ਕਹਿ ਪਾਵਾਂਗੇ ਹਾਂ, ਸਾਰੇ ਬੱਚਿਆਂ ਨੂੰ ਜਿਹੜੀ ਪੰਜਾਬੀ ਹੈ ਉਹ ਪੜ੍ਹਾਉਣੀ ਚਾਹੀਦੀ ਹੈ। ਜਦੋਂ ਅਸੀਂ ਆਪਣੇ ਉੱਪਰ ਇਹ ਲਾਗੂ ਨਹੀਂ ਕਰਦੇ ਤੇ ਅਸੀਂ ਉਹ ਗੱਲ ਨੂੰ ਕਿਵੇਂ ਕਹਿ ਸਕਦੇ ਹੈਗੇ ਹਾਂ? ਤੇ ਮੈਂ ਤਾਂ ਇਹੀ ਕਹਾਂਗੀ ਕਿ ਜਿੰਨਾ ਚਿਰ ਅਸੀਂ ਆਪਣੀ ਮਾਂ ਬੋਲੀ ਨਾਲ ਪਿਆਰ ਕਰਨਾ ਨਹੀਂ ਸਿੱਖਦੇ, ਅਸੀਂ ਆਪਣੀ ਮਾਂ ਬੋਲੀ ਦਾ ਜਿਹੜਾ ਸਨਮਾਨ ਨਹੀਂ ਕਾਇਮ ਰੱਖਦੇ, ਕਿਉਂਕਿ ਪੰਜਾਬੀ ਮਾਂ, ਕੋਈ ਵੀ ਮਾਂ ਜਿਹੜੀ ਕਿਸੇ ਦੀ ਜਿਹੜੀ ਵੀ ਭਾਸ਼ਾ ਹੈਗੀ ਆ, ਕਿ ਜੋ ਕੁਛ ਆਪਣੀ ਮਾਂ ਬੋਲੀ ਦੇ ਵਿੱਚ ਅਸੀਂ ਕਹਿ ਸਕਦੇ ਹਾਂ, ਅਸੀਂ ਹੋਰ ਭਾਸ਼ਾਵਾਂ ਦੇ ਵਿੱਚ ਨਹੀਂ ਕਹਿ ਸਕਦੇ। ਤੇ ਅੱਜ ਵੀ ਪੰਜਾਬੀ ਮਾਂ ਬੋਲੀ ਦੇ ਜਿਹੜੇ ਪਿਆਰੇ ਜਿਉਂਦੇ ਨੇ, ਜਿਨ੍ਹਾਂ ਦੇ ਸਿਰ ਤੇ ਪੰਜਾਬੀ ਭਾਸ਼ਾ ਲਗਾਤਾਰ ਵਿਕਾਸ ਕਰ ਰਹੀ ਆ, ਪਰ ਸਮੇਂ ਦੀਆਂ ਚੁਣੌਤੀਆਂ ਜਿਹੜੀਆਂ ਨੇ ਪੰਜਾਬੀ ਭਾਸ਼ਾ ਦੇ ਅੱਗੇ ਬਹੁਤ ਜ਼ਿਆਦਾ ਨੇ। ਤੇ ਆਓ ਆਪਾਂ ਇਹਨਾਂ ਚੁਣੌਤੀਆਂ ਦਾ ਮੁਕਾਬਲਾ ਕਰਨ ਲਈ ਅੱਗੇ ਆਈਏ ਤੇ ਆਪਣੀ ਮਾਂ ਬੋਲੀ ਦਾ ਉਸੇ ਤਰ੍ਹਾਂ ਦਾ ਜਿਹੜਾ ਸਥਾਨ ਜਿਹਦੀ ਕਾਮਨਾ ਗੁਰੂ ਨਾਨਕ ਨੇ ਕੀਤੀ, ਸਾਡੇ ਬਾਬਾ ਫਰੀਦ ਨੇ ਕੀਤੀ, ਜੋਗੀਆਂ ਨੇ ਕੀਤੀ, ਸਾਡੇ ਸੂਫੀਆਂ ਨੇ ਕੀਤੀ, ਤੇ ਜਿਸ ਤਰ੍ਹਾਂ ਉਹਨਾਂ ਨੇ ਪੰਜਾਬੀ ਭਾਸ਼ਾ ਦਾ ਇੱਕ ਸਨਮਾਨ ਵਧਾਇਆ, ਉਸੇ ਨੂੰ ਅਸੀਂ ਅੱਗੇ ਲੈ ਕੇ ਚੱਲੀਏ ਤੇ ਅਸੀਂ ਆਪਣੀ ਪਹਿਚਾਣ ਨੂੰ ਕਾਇਮ ਕਰਦੇ ਹੋਏ ਇੱਕ ਗੌਰਵ ਨਾਲ ਕਹੀਏ ਕਿ ਮੈਨੂੰ ਮਾਣ ਹੈ ਪੰਜਾਬੀ ਹੋਣ।
ਕਿਆ ਬਾਤ ਹੈ। ਮੈਂ ਨਾ ਇੱਕ ਪੋਸਟ ਪਾਈ ਸੀ ਅੱਜ, ਮੈਂ ਵੀ ਨਾਅਰਾ ਮਾਰਿਆ ਸੀ, ਮੈਂ ਵੀ ਉਹਨਾਂ ਚੋਂ ਹੀ ਹਾਂ ਜਿਹੜਾ ਅੱਜ ਪਾ ਕੇ ਮੈਨੂੰ ਲੱਗਦਾ, ਹਾਲਾਂਕਿ ਯਤਨ ਕਰਦੇ ਰਹਿੰਦੇ ਹਾਂ, ਪਰ ਮੈਨੂੰ ਲੱਗਦਾ ਕਿ ਪਹਿਲਾਂ ਮੈਂ ਆਪਣੇ ਆਪ ਨੂੰ ਦੋਸ਼ੀ ਮੰਨ ਲੈਣਾ ਕਿ ਕੱਲ੍ਹ ਤੱਕ ਇਹ ਵਿਸ਼ਾ ਵਿਸਰ ਜਾਏਗਾ ਕਿ ਜੇ ਕਰ ਸਕਦਾ ਹੈ ਤਾਂ ਕਰ ਦੇ ਤੂੰ ਰੁਜ਼ਗਾਰ ਦੀ ਭਾਸ਼ਾ, ਆਪੇ ਬਣ ਜਾਊ ਹਾਕਮਾ ਮਾਂ ਬੋਲੀ ਸਤਿਕਾਰ ਦੀ ਭਾਸ਼ਾ। ਸਭ ਤੋਂ ਵੱਡੀ ਗੱਲ ਇਹ ਹੈ ਕਿ ਤੁਸੀਂ ਰੁਜ਼ਗਾਰ ਦੀ ਭਾਸ਼ਾ ਬਣਾ ਦਿਓ, ਪੜ੍ਹਨ ਵਾਲੇ ਆਪਣੇ ਆਪ ਆ ਜਾਣਗੇ, ਲਿਖਣ ਵਾਲੇ ਆਪਣੇ ਆਪ ਆ ਜਾਣਗੇ। ਮੈਮ, ਤੁਸੀਂ ਸਮਾਂ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ। ਫਿਰ ਕਿਸੇ ਦਿਨ ਤੁਹਾਨੂੰ ਮੈਂ ਚੇਤੇ ਕਰਾਂਗਾ, ਤੁਸੀਂ ਮੈਨੂੰ ਜ਼ਰੂਰ ਸਮਾਂ ਦਿਓਗੇ। ਤੁਹਾਡਾ ਬਹੁਤ ਬਹੁਤ ਮਿਹਰਬਾਨੀ।
ਦੁਬਾਰਾ ਫਿਰ ਪੰਜਾਬੀ ਦੇ ਸਭ ਪਿਆਰਿਆਂ ਨੂੰ, ਪਿਆਰੇ ਪੁੱਤਾਂ ਨੂੰ ਮੇਰੇ ਵੱਲੋਂ ਅੱਜ ਦੇ ਦਿਨ ਦੀਆਂ ਬਹੁਤ ਬਹੁਤ ਮੁਬਾਰਕਾਂ ਜੀ। ਸ਼ੁਕਰੀਆ।
ਮਿਹਰਬਾਨੀ।